ਲੈ ਵੀ ਮਿੱਤਰੋ, ਡੋਲੀ ਵਾਲੀ ਕਾਰ ਵਿੱਚ ਮੇਰੀ ਜਾਨ ਚੱਲੀ ਐ, ਜਾਨ ਤਾਂ ਕਿਤੇ ਹੋਰ ਫਸ ਗਈ, ਫਸੀ ਕਿੱਥੇ ਆ ਦਿਖਾਉਂਗਾ, ਖਿੱਚ ਕੇ ਜਾ ਲਿਆ ਲਿਆ। ਨਹੀਂ ਗੱਡੀਆਂ ਨਹੀਂ ਯਾਰ, ਨਹੀਂ ਲੜਨਾ ਬਾਈ, ਨਹੀਂ ਲੜਨਾ ਯਾਰ, ਇਹ ਗੱਲ ਨਾ ਕਰੋ ਯਾਰ, ਨਹੀਂ ਨਹੀਂ, ਇਹ ਇਹ ਗੱਲ ਨਹੀਂ
ਤੂੰ ਆਹੀ ਗੱਡੀ ਤੋੜ ਕੇ ਦਿਖਾ ਯਾਰ। ਉਹ
ਇਹਨੂੰ ਪਤਾ ਨੀ।
ਯਾਰ। ਮੇਰੀ ਗੱਲ ਸੁਣ ਇੱਕ ਮਿੰਟ। ਵਿਆਹ ਵਾਲੇ ਦਿਨ ਆਖਰ ਦੇ ਕਾਰ ਪੰਗਾ ਪੈ ਗਿਆ, ਖੁਸ਼ੀਆਂ ਦਾ ਮਾਹੌਲ ਸੀ, ਪਰ ਇਹ ਕਿਸੇ ਪਾਸੇ ਨੂੰ ਗੱਲ ਹੋਰ ਚਲੀ ਗਈ ਆ। ਬਾਈ ਜੀ, ਤੁਹਾਡੇ ਨਾਲ ਰੌਲਾ ਹੋਇਆ?
ਸਾਡੇ ਨਾਲ ਰੌਲਾ ਹੋਇਆ ਬਾਈ, ਇਹਨਾਂ ਨੇ ਜੱਖਣਾ ਵੜਤੀ ਯਾਰ ਸਾਡੇ ਖੇਤ।
ਨਹੀਂ ਜਖਣਾ ਕੀ ਗੱਲ ਕੀ ਹੋਈ ਇਹ ਦੱਸੋ।
ਯਾਰ ਬਾਈ ਗੱਲ ਕੀ ਹੋਣੀ ਆ, ਮੇਰਾ ਖੇਤ ਆ ਪਿੱਛੇ।
ਮੇਰੀ ਗੱਲ ਸੁਣ ਬਾਈ, ਪਹਿਲਾਂ ਤਾਂ ਤੂੰ ਸਾਡੇ ਨਾਲ ਉਹੀ ਗੱਲਬਾਤ ਕਰ ਲੈਂਦਾ, ਪੱਤਰਕਾਰ ਸੱਦਣ ਦੀ ਤਾਂ ਕੋਈ ਲੋੜ ਹੀ ਨਹੀਂ ਸੀਗੀ।
ਪੱਤਰਕਾਰ ਸੱਦਾਂਗੇ ਹੁਣ ਯਾਰ, ਮੇਰਾ ਤੁਸੀਂ ਇੰਨਾ ਨੁਕਸਾਨ ਕਰਤਾ ਇੱਥੇ।
ਕੋਈ ਗੱਲ ਨਹੀਂ ਬਾਈ ਯਾਰ, ਫਿਰ ਕੀ
ਨਹੀਂ ਨੁਕਸਾਨ ਵੇਖੋ ਠੀਕ ਆ, ਆਪਾਂ ਮੰਨਦੇ ਆ ਗਲਤੀ ਹੋ ਜਾਂਦੀ ਆ ਬਾਈ ਜੀ, ਮਸਲਾ ਕੀ ਹੈਗਾ?
ਮਸਲਾ ਬਾਈ ਕੁਛ ਨਹੀਂ, ਇਹਦਾ ਚੱਲ ਮੁੰਡੇ ਦਾ ਵਿਆਹ, ਕਾਰ ਵਿਹਾਰ ਹੁੰਦੇ ਆ, ਚੱਲੀ ਜਾਂਦਾ ਵਿਆਹਾਂ ਦਾ ਸੀਜ਼ਨ, ਠੀਕ ਆ।
ਹਾਂ
ਘਰੋਂ ਤੁਰੇ ਉਦੋਂ ਕਰ ਲੈਂਦਾ, ਰਸਤੇ 'ਚ ਕਿਤੇ ਕਰ ਲੈਂਦਾ। ਆਹ ਮੇਰੀ ਸਬਜ਼ੀ ਲੱਗੀ ਆ ਗਾ ਬਾਈ, ਮੇਰੀ ਗੱਲ ਕਰ ਲੈਣ,
ਬਾਈ ਕੱਸ ਪੈ ਗਿਆ ਥੋੜਾ ਜਿਹਾ।
ਸੁਣ ਲੈ ਬਾਈ ਇੱਕ ਮਿੰਟ ਗੱਲ।
ਮੈਨੂੰ ਗੱਲ ਕਰ ਲੈਣ ਦੇ। ਆਹ ਮੇਰੀ ਸਬਜ਼ੀ ਬੀਜੀ ਵੀ ਆ, ਇੱਥੇ ਇਹਨਾਂ ਨੇ ਲਾਈ ਗੱਡੀ ਆ ਕੇ ਤੇ ਟੱਟੀ ਬਹਿ ਗਿਆ ਯਾਰ ਮੇਰੀ ਸਬਜ਼ੀ 'ਚ।
ਹਾਂ ਹਾਂ, ਸਬਜ਼ੀ 'ਚ ਟੱਟੀ ਬਹਿ ਗਿਆ, ਲਾੜੇ ਨੂੰ ਕਿਤੇ ਜ਼ੋਰ ਪੈ ਗਿਆ। ਕੀ ਗੱਲ ਬਾਈ ਜੀ, ਘਰੋਂ ਨਹੀਂ ਕਰਕੇ ਆਏ?
ਘਰੇ ਯਾਰ ਬਈ ਯਾਰ ਨਾ ਕਹਿੰਦਾ ਤੜਕੇ ਹੀ ਠਾਲਾ ਯਾਰ, ਵਟਣਾ ਵਟਣਾ ਮਾਰਨ ਲੱਗ ਗਏ।
ਹੂੰ
ਪਹਿਲਾਂ ਤਾਂ ਕਿੱਥੇ ਉਹਨਾਂ ਨੇ ਕਹਿੰਦੇ ਮੈਨੂੰ ਲੈਟਰਿੰਗ ਲੂਟਰਿੰਗ ਪਹਿਲਾਂ ਉਦੋਂ ਆਈ ਨਹੀਂ।
ਹੂੰ
ਮੌਕੇ ਤੇ ਹੁਣ ਕੱਸ ਪੈ ਗਿਆ ਰੋਡ ਤੇ ਬਈ ਯਾਰ, ਹੁਣ ਬਹਿਣੀ ਸੀ ਮੈਂ ਤਾਂ ਯਾਰ।
ਬਹਿਣੀ ਸੀ ਇਹ ਗੱਲ ਕੀਤੀ ਗਈ, ਪਰ ਇੰਨਾ ਕੁ ਤਾਂ ਤੁਸੀਂ ਕਰਨਾ ਸੀ, ਸਬਜ਼ੀ 'ਚ ਕਿਉਂ ਟੱਟੀ ਬੈਠੇ?
ਉਹ ਮੈਂ ਤਾਂ ਕਹਿੰਦੇ ਵੀ ਪੱਠੇ ਪੁੱਠੇ ਯਾਰ, ਮੈਂ ਤਾਂ ਪਤਾ ਹੀ ਨਹੀਂ।
ਪੱਠੇ ਇੰਨਾ ਬੰਦਾ ਵਿਆਹ ਦਾ ਇੰਨਾ ਹੀ ਚਾਅ, ਮਾੜਾ ਜਿਹਾ ਦਿਖਾ ਦੀ, ਇੱਧਰ ਸਬਜ਼ੀ ਲੱਗੀ ਹੈ ਤੁਹਾਡੀ ਬਾਈ।
ਬਾਈ ਆਹ ਸਬਜ਼ੀ ਲੱਗੀ ਆ ਪਿੱਛੇ ਯਾਰ, ਮੈਂ ਤਾਂ ਨਾ ਆਰਗੈਨਿਕ ਕਰਕੇ ਲਾਈ ਸੀਗੀ, ਰੇਹਾਂ ਸਪਰੇਆਂ ਤੋਂ ਸਾਰੀ ਚੀਜ਼ਾਂ ਤੋਂ ਰਹਿਤ ਲਾਈ ਸੀਗੀ।
ਹੂੰ
ਉਹ ਐਡਾ ਐਡਾ ਕਮਾਦ ਆ, ਉੱਥੇ ਮਰ ਜਾਂਦਾ ਇਹ। ਆ ਇੱਥੇ ਬੈਠਾ
ਉਧਰ ਸਾਹਮਣੇ ਕਮਾਦ ਆ, ਤੁਸੀਂ ਦੇਖੋ ਇੱਧਰ ਟੱਟੀ ਬਹਿ ਲੈਂਦਾ ਕਮਾਦ 'ਚ ਯਾਰ।
ਉਹਦੇ ਚ ਬਈ ਭਾਵੇਂ ਸੱਪ ਹੁੰਦਾ।
ਬਾਈ ਗੱਲ ਦੇਖੋ ਕੀ, ਮੈਂ ਨਾ ਆਰਗੈਨਿਕ ਕਰਕੇ ਸਬਜ਼ੀ ਬੀਜੀ ਆ ਇੱਥੇ, ਠੀਕ ਆ।
ਹੂੰ ਹੂੰ
ਮੈਂ ਕੋਈ ਰੇਹ ਨਹੀਂ ਪਾਉਂਦਾ, ਕੋਈ ਸਪਰੇਅ ਨਹੀਂ ਪਾਉਂਦਾ, ਅਸੀਂ ਘਰੇ ਵੀ ਬਈ ਇਹੀ ਵਰਤਦੇ ਆ ਸਬਜ਼ੀ, ਹਨਾ।
ਹੂੰ ਹੂੰ
ਤੇ ਮੇਰੇ ਤੋਂ ਗਾਹਕ ਵੀ ਲੈ ਕੇ ਜਾਂਦਾ ਕਿ ਇਸੇ ਕਰਕੇ ਗਾਹਕ ਲੈ ਕੇ ਜਾਂਦੇ ਆ ਕਿ ਅਸੀਂ ਕੋਈ ਰੇਹ ਰੇਹ ਸਪਰੇਅ ਨਹੀਂ ਪਾਉਂਦੇ। ਹੁਣ ਇਹ ਨੇ ਬਹਿ ਕੇ ਇੱਥੇ ਬੇੜਾ ਬਹਾਤਾ ਯਾਰ, ਮੇਰੇ ਮੂੰਹ ਤੋਂ ਉਹ ਵਰਡ ਨਿਕਲਣਗੇ ਕਿ ਜਮਾਂ ਜਮਾਂ ਕਰਤੀ ਯਾਰ ਖਤਮ ਮੇਰੀ ਸਬਜ਼ੀ।
ਟੱਟੀ ਬਹਿ ਕੇ ਕੰਮ ਖਰਾਬ ਕਰਤਾ,
ਟੱਟੀ ਬਹਿ ਕੇ ਜਮਾਂ ਯਾਰ ਪੱਟੀ ਮੇਸ ਕਰਦੀ ਪੱਠੇ ਵੀ ਬੰਦ।
ਗਾਹਕ ਵੀ ਖੜੇ ਸੀ।
ਬਾਈ ਮੇਰੇ ਕੋਲ ਨਾ ਉੱਥੇ ਗਾਹਕ ਖੜੇ ਸੀ, ਮੈਂ ਉਹਨੂੰ ਕਹੀ ਜਾਂਦਾ ਸੀਗਾ ਬਾਈ ਅਸੀਂ ਰੇਹ ਸਪਰੇਅ ਨਹੀਂ ਪਾਉਂਦੇ, ਜਮਾਂ ਐ ਕਰਦੇ ਆ।
ਹੂੰ ਹੂੰ
ਉਹ ਬਾਈ ਕਹਿੰਦਾ ਕਹਿੰਦਾ ਯਾਰ ਐ ਰੇਹ ਪਾਉਣੇ ਆਗੇ। ਹੁਣ ਇਹ ਦੇਖਿਆ ਤੇ ਬੈਠਾ ਇਹ, ਮੈਂ ਕਹਿੰਦਾ ਕਿ ਪਹਾੜ ਦਿਖਾਉਂਦਾ ਤੇ ਐਡੇ ਐਡੇ ਢੇਰ ਲਾਦੇ ਵਿੱਚ ਯਾਰ।
ਵੀ ਟੱਟੀ ਬਾਈ ਬੈਠਾ ਬੈਠਾ। ਹੂੰ ਦੇਖ ਲਓ ਬਾਈ, ਅਸਲ ਦੇ ਵਿੱਚ ਰੌਲਾ ਇਹੀ ਪੈ ਗਿਆ, ਲਾੜੇ ਨੂੰ ਕਿਤੇ ਜ਼ੋਰ ਪੈ ਗਿਆ ਅਸਲ ਦੇ ਵਿੱਚ। ਇਹ ਤੇ ਸਰਬਾਲਾ ਹੀ ਆਇਆ, ਬਾਕੀ ਗੱਡੀਆਂ ਪਿੱਛੇ ਖੜੀਆਂ, ਤੁਸੀਂ ਦੇਖ ਲਓ ਬਰਾਤ ਵਾਲੀਆਂ, ਠੀਕ ਆ। ਇਹ ਗੱਡੀ ਇੱਥੇ ਵਿਚਾਰਾ ਪਹੀ ਪਾ ਕੇ ਲਿਆਇਆ ਸੜਕ ਤੋਂ, ਤੇ ਇੱਥੇ ਕਿਤੇ ਇਹਨਾਂ ਦੀ ਸਬਜ਼ੀ ਦੇ ਵਿੱਚ ਫੱਕ ਬੀਜੀ ਵੀ ਆ ਇੱਥੇ ਗੰਢਿਆਂ ਦੀ, ਉਹਦੇ ਵਿੱਚ ਕਿਤੇ ਟੱਟੀ ਬਹਿ ਗਿਆ। ਜਿੱਥੋਂ ਇਹ ਗੱਲ ਵੀ ਉਧਰੋਂ ਅਗਲੇ ਦੇ ਕਸਟਮਰ ਖੜੇ ਸੀਗੇ। ਤੁਸੀਂ ਘਰੋਂ ਨਹੀਂ ਯਾਰ ਬਹਿ ਕੇ ਆਏ ਤੂੰ?
ਘਰੇ ਬਈ ਯਾਰ ਟਾਈਮ ਹੀ ਨਹੀਂ ਦਿੱਤਾ ਯਾਰ, ਘਰ ਦੇ ਟਾਈਮ ਦੇ ਤਾਂ
ਹੂੰ ਤੇ ਟਾਈਮ ਟੱਟੀ ਦਾ ਯਾਰ ਇਹਨੂੰ ਤਾਂ ਕੋਈ ਵੀ ਨਹੀਂ ਰੋਕ ਸਕਦਾ, ਟੱਟੀ ਹੋ ਗਈ, ਇਹ ਤਾਂ ਬੰਦੇ ਨੇ ਬਹਿਣਾ, ਜੰਗਲ ਪਾੜੀ ਜਾਣਾ, ਤਾਂ ਜ਼ਰੂਰੀ ਕਿਰਿਆ ਆਪਣੀ ਇੱਕ।
ਉਹੀ ਗੱਲ ਨੂੰ ਮੈਂ ਕਹੀ ਨਾ ਬਈ ਇਹਨੂੰ ਮੈਂ ਇਹਨੂੰ ਤਾਂ ਇਹਨੂੰ ਮੈਂ ਤਾਂ ਕੋਈ ਨਾ ਤੈਨੂੰ ਪੁਲਿਸ ਵਾਲਾ ਰੋਕ ਸਕਦਾ।
ਬਾਈ ਯਾਰ ਅਸੀਂ ਉਹੀ ਸਮਝਾਈ ਜਾਂਦੇ ਆ, ਚੱਲ ਕੋਈ ਗੱਲ ਨਹੀਂ ਹਨਾ ਵੀ ਇਹ ਤਾਂ ਜਿਹੜਾ ਵਿਗੜ ਗਿਆ ਕੰਮ ਉਹ ਹੋ ਗਿਆ ਜਿਹੜਾ ਕਰਾਂ।
ਨਹੀਂ ਚਲੋ ਵਿਗੜ ਗਿਆ ਤਾਂ ਨਹੀਂ ਬਾਈ, ਇੰਨਾ ਕੁ ਤਾਂ ਵੇਖੋ ਆ ਸਾਰਾ ਬਾਣ ਪਿਆ, ਜਿੱਥੇ ਮਰਜ਼ੀ ਬਹਿ ਲੈਂਦਾ, ਸਬਜ਼ੀ 'ਚ ਤਾਂ ਨਾ ਬੈਠੋ ਯਾਰ।
ਉਹ ਬਾਈ ਕੱਸ ਬਾਹਲਾ ਜ਼ੋਰ ਪੈ ਗਿਆ ਸੀ ਉਹਨਾਂ ਨੇ ਕਿਹਾ ਵੀ ਨਾਲ ਪਾਣੀ ਆ ਚੱਲੀ ਜਾਂਦਾ, ਚੱਲ ਇੱਥੇ ਹੀ ਹੱਥ ਹੁੱਥ ਧੋ ਲਾਂਗੇ ਨਾਲ ਹੀ, ਇਹਨੂੰ ਸੌਖਾ ਸੀ।
ਉਹ ਇਹ ਤਾਂ ਗੱਲ ਆ ਬਈ ਯਾਰ, ਇਹ ਤਿੰਨ ਚਾਰ ਥਾਵਾਂ ਤੇ ਤੈਨੇ ਢੇਰ ਲਾਤੇ, ਇੱਕ ਥਾਂ ਤੇ ਹੁੰਦਾ ਨਾ ਚੱਲ ਮੈਂ ਕਹਿ ਦਿੰਦਾ ਕਿ ਚੱਲ ਕੋਈ ਪਾ ਕੇ ਹਨਾ ਚੱਕ ਕੇ ਉਹਨੂੰ ਪਾਸੇ ਕਰ।
ਹੂੰ ਨਹੀਂ, ਪੇਟ ਖਰਾਬ ਆ ਤੇਰਾ?
ਹਾਂ ਜੀ, ਦਰਦ ਜਿਹਾ ਵੀ ਹੁੰਦਾ ਨਾਲੇ।
ਦਰਦ ਨਹੀਂ, ਤੂੰ ਘਰੇ ਕਿਹਾ ਨਹੀਂ ਤੜਕੇ? ਬੰਦਾ ਕਹਿੰਦਾ ਯਾਰ ਵੀ ਨਹਾ ਧੋ ਕੇ। ਮੈਂ ਤੁਹਾਨੂੰ ਕਹਿਣਾ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਜਦੋਂ ਵੀ ਤੁਸੀਂ ਭਾਈ ਆਪਦਾ ਬਰਾਤ ਚੜਨਾ, ਚਾਹੇ ਉਹ ਬਰਾਤੀ ਆ, ਚਾਹੇ ਉਹ ਲਾੜਾ, ਚਾਹੇ ਉਹ ਸਰਬਾਲਾ, ਕੋਈ ਵੀ ਆ, ਆਪਦਾ ਜੰਗਲ ਪਾਣੀ ਜਾਓ। ਇੱਥੇ ਰੌਲਾ ਪੈ ਗਿਆ, ਜਿਹੜਾ ਲਾੜਾ ਸੀ ਕਿਸੇ ਦੀ ਸਬਜ਼ੀ 'ਚ ਟੱਟੀ ਬਹਿ ਗਿਆ, ਉਹਨਾਂ ਨੇ ਘੇਰ ਲਿਆ। ਉਹ ਕਹਿੰਦੇ ਸਾਰਾ ਵਾਹਣ ਪਿਆ ਉੱਥੇ ਬਹਿ ਜਾਂਦਾ, ਇੱਥੇ ਸਾਰਾ ਬੇੜਾ ਕਰਕੇ ਕਰਤਾ ਸਬਜ਼ੀ ਦਾ। ਤੇ ਬਾਈ ਇਹ ਤਾਂ ਤੈਨੂੰ ਸੋਚਣਾ ਚਾਹੀਦਾ ਸੀ।
ਸੋਚਣਾ ਇਹਨੂੰ ਤਾਂ ਕੋਈ ਨਾ ਦਾ ਮੁਲਾਜ਼ਮ ਰੋਕ ਸਕਦਾ, ਨਾ ਕੋਈ ਇਹਨੂੰ ਬਦਲ ਕੇ ਰੋਕ ਸਕਦਾ, ਕੋਈ ਨਹੀਂ ਰੋਕ ਸਕਦਾ ਇਹਨੂੰ।
ਹੂੰ ਹੂੰ
ਮੇਰੇ ਭਰਾ ਨੇ ਯਾਰ ਮੈਨੂੰ ਉਠਾਤਾ ਤੜਕੇ, ਠੀਕ ਆ, ਉਹ ਕਹਿੰਦਾ ਨਹਾ ਨੂੰ ਲਾ।
ਹੂੰ ਹੂੰ
ਫਿਰ ਬੁੜੀਆਂ ਤੈਨੂੰ ਪਤਾ ਯਾਰ ਸੌ ਹੁੰਦੇ ਆ, ਤਿਆਰ ਹੋਣ ਤੇ ਟਾਈਮ ਲਵਾ ਦਿੰਦੇ ਆ।
ਹੂੰ ਕਾਰ ਵਿਹਾਰ ਹੁੰਦੇ ਆ।
ਹਾਂ ਹਾਂ, ਫੋਟੋ ਵੇਸਣ ਜਾਂ ਕੀ ਵਟਣਾ ਵਟਣਾ ਮਲਦਾ, ਹਾਂ ਉਹ ਮਲਾ ਮਲੂ ਗਿਆ ਨਾ।
ਹਾਂ, ਵਟਣਾ ਵਟਣਾ ਵਟਣਾ। ਹੂੰ
ਮੈਂ ਫਿਰਦਾ ਰਿਹਾ, ਫਿਰ ਮੈਂ ਤੁਰ ਪਿਆ ਪਿੰਡੋਂ ਤੁਰ ਪਏ ਤੇ ਥੋੜੀ ਮੈਂ ਕਿੰਨੀ
ਹੂੰ ਨਹੀਂ, ਦੂਰ ਦੂਰ ਜਾਣਾ ਸੀ ਬਰਾਤ, ਜਿਹੜਾ ਇੰਨੇ ਸਦਿਆਂ ਤੁਰੇ ਵੀ ਬਰਾਤ ਦਾ ਲੱਗਿਆ ਵੀ ਨਹੀਂ, ਉਹ ਚੀਜ਼ ਵੀ ਨਹੀਂ ਲੱਗੀ ਵੀ ਅਸੀਂ ਭਾਈ ਛੇਤੀ ਇੱਥੇ ਬਹਿ ਜਾਈਏ ਜੰਗਲ ਪਾਣੀ।
ਫੇਰ ਬਈ ਇਹਨਾਂ ਅਗਲੇ ਦਾ ਸਿਸਟਮ ਘਰ ਦਾ ਇੱਕ ਰਿਸ਼ਤੇਦਾਰ ਆਏ ਸੀ ਨਾਨਕੇ ਨੂਨਕੇ ਯਾਰ, ਕਦੇ ਨਾਨਾ ਵੜ ਗਿਆ, ਕਦੇ ਨਾਨੀ ਵੜ ਗਈ, ਟਾਈਮ ਨਹੀਂ ਲੱਗਿਆ ਯਾਰ।
ਹੂੰ ਹੂੰ
ਮੈਂ ਕਿਹਾ ਚੱਲ ਕਿਤੇ ਰਾਹ ਰੂਹ ਚ ਬਹਿ ਜਾਂਗੇ ਯਾਰ, ਤੇ ਉਹ ਕੰਮ ਹੋ ਗਿਆ ਤੇ ਕੰਮ ਹੋ ਗਿਆ ਓਵਰਲੋਡ।
ਹੂੰ ਨਹੀਂ, ਫਿਰ ਵਾਟ ਦੂਰ ਦੀ ਸੀਗੀ,
ਵਾਟ ਬਈ ਦੂਰ ਦੀ ਸੀ, ਦੋ ਕਿਲੋਮੀਟਰ ਵਾਟ ਹੀ ਰਹਿ ਗਿਆ ਜਿੱਥੋਂ ਪਿੰਡ ਬਈ ਆਪਣਾ।
ਦੋ ਕਿਲੋਮੀਟਰ ਵਾਟ ਜਾਣਾ ਸੀ ਲਾੜੇ ਨੇ ਹੋਰ ਜਿੱਥੇ ਇਹਦੇ ਵਿਆਹ ਹੋਣਾ ਸੀ, ਪਰ ਉਦੋਂ ਪਹਿਲਾਂ ਕਿਤੇ ਪੇਟ ਦੀ ਪ੍ਰੋਬਲਮ ਹੋ ਗਈ, ਜਿਹੜਾ ਰਾਹ ਦੇ ਵਿੱਚ ਉਹਨੂੰ ਰੁਕਣਾ ਪੈ ਗਿਆ ਤੇ ਇੱਥੇ ਬਾਈ ਨੇ ਜਿਹੜਾ ਇਹ ਘੇਰ ਲਿਆ।
ਬਈ ਯਾਰ ਗੱਲ ਸੁਣੋ, ਇਹ ਨਾ ਪੁਰਾਣੇ ਟਾਈਮਾਂ 'ਚ ਹੀ ਰਹੀ ਫਿਰਦੇ ਆ, ਥਾਂ ਥਾਂ ਤੇ ਪੰਪ ਖੁੱਲੇ ਯਾਰ, ਪੰਪ ਤੇ ਮਰ ਜਾਂਦਾ ਇਹ।
ਹੂੰ ਹੂੰ
ਆ ਮੇਰੀ ਸਬਜ਼ੀ ਦੀ ਜੱਖਣਾ ਵੜਤੀ, ਮੇਰਾ ਤਾਂ ਮੇਰਾ ਤਾਂ ਚਿੱਤ ਘਬਰਾਈ ਜਾਂਦਾ, ਮੈਨੂੰ ਉਲਟੀ ਆਉਂਦੀ ਹੈ ਕਿ ਇਹਨੇ ਕੀਤਾ ਕੀ ਆ, ਇਹੋ ਜਿਹਾ ਕਾਂਡ ਕਰਤਾ ਇਹਨੇ ਯਾਰ ਇੱਥੇ।
ਤੇ ਪੰਪ ਤੇ
ਯਾਰ ਇਹ ਇੰਨੀ ਦੂਰੋਂ ਆਏ, ਕਹਿੰਦੇ ਕਿ ਅਸੀਂ ਦੂਰੋਂ ਆਏ ਆ, ਠੀਕ ਆ, ਇਹਨਾਂ ਨੂੰ ਆ ਖੇਤ ਦਾ ਦੱਸ ਗਿਆ ਤੇ ਰਸਤੇ 'ਚ ਪੰਪ ਨਹੀਂ ਦਿਖੇ, ਪੰਪ 'ਚ ਬਹਿ ਜਾਂਦਾ।
ਯਾਰ ਬਈ ਯਾਰ ਬਈ ਯਾਰ ਉਵੇਂ ਨਹੀਂ ਚੱਕਿਆ ਯਾਰ।
ਹੂੰ ਹੂੰ
ਆ ਮੇਰੇ ਨਾਲ ਸਮਰਾਲਾ ਇਕੜਾ ਕਹਿੰਦਾ ਤੂੰ ਬਹਿਲਾ ਆਪਣੇ ਲਿਆ ਜੀਲੂ ਜੀ ਦਾ ਕਹਿ ਦੇ, ਮੈਂ ਤਾਂ ਐਂ ਕਿ ਕਿਹਨੇ ਕਿਹੜਾ ਪਾਤਾ ਯਾਰ।
ਤੇ ਤੂੰ ਯਾਰ ਪੰਪ ਤੇ ਵਹਾ ਲੈਂਦਾ, ਇਹਨੂੰ ਪੰਪ ਦੇ ਕੇ ਕਿਸੇ ਦੇ ਖੇਤ 'ਚ ਵੜ ਲਿਆ ਜਾਂ ਇਹਨੂੰ ਕਿਤੇ ਠੀਕ ਆ ਜਿੱਥੇ ਮਰਜ਼ੀ ਬਲੋ, ਕੋਈ ਚੱਕਰ ਨਹੀਂ, ਪਰ ਅਗਲੇ ਦੀ ਸਬਜ਼ੀ 'ਚ ਤਾਂ ਨਹੀਂ ਬਹਿਣਾ ਸੀ ਯਾਰ।
ਨਹੀਂ ਬਾਈ, ਸਾਨੂੰ ਐ ਲੱਗਿਆ ਨਾ ਵੀ ਚੱਲ ਪਿੰਡ ਦੇ ਨੇੜੇ ਜੇ ਜਾ ਕੇ ਸਾਨੂੰ ਐ ਕਹਿਣਾ ਵੀ ਸੌਖਾ ਪਿੰਡ ਵਾਲਿਆਂ ਨੂੰ, ਉਹਦੇ ਸਹੁਰਿਆਂ ਨੂੰ ਵੀ ਅਸੀਂ ਆ ਗਏ, ਨੇੜੇ ਹੀ ਆ ਪਿੰਡ ਦੇ, ਰੋਡ ਤੇ ਖੜੇ ਆ ਹਨਾ, ਤਾਂ ਕਰਕੇ ਉਹਨੂੰ ਮੈਂ ਖੇਤ 'ਚ ਬਾਹ ਦਿੰਦਾ ਤੈਨੂੰ ਕਿਸੇ।
ਹੂੰ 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 ਹੂੰ
ਓ ਯਾਰ ਬਈ ਯਾਰ ਮੇਰੀ ਗੱਲ ਸੁਣ, ਕੱਲ ਨੂੰ ਇਹਨੂੰ ਆਪ ਨੂੰ ਵੀ ਕੱਚ ਪੈ ਸਕਦੇ ਵੀ ਕਿਸੇ ਦੇ ਵਾਹਣ ਤੇ ਬਹਿ ਸਕਦਾ।
ਯਾਰ ਕੱਸ ਤਾਂ ਠੀਕ ਆ, ਪਰ ਕੋਈ ਆਪਾਂ ਐ ਨਹੀਂ ਕਹਿੰਦੇ ਬਹਿ ਜਾਓ, ਠੀਕ ਆ, ਪਰ ਇਹ ਚੀਜ਼ਾਂ ਸਫਾਈ ਕੁਛ ਇਹ ਸਵੱਛ ਭਾਰਤ ਸਵੱਛ ਭਾਰਤ ਸਵੱਛ ਭਾਰਤ ਵੀ ਚੱਲ ਰਿਹਾ, ਉਹ ਵੀ ਤਾਂ ਕਿਤੇ ਮਾੜੀ ਮੋਟੀ ਰੱਖਣੀ ਤੇ ਬਾਕੀ ਬਰਾਤ ਚਲੀ ਗਈ, ਤੁਸੀਂ ਦੋਨੇ ਰਹਿ ਗਏ,
ਹਾਂ ਬਈ, ਨਹੀਂ ਕੁਛ ਗੱਡੀਆਂ ਖੜੀਆਂ, ਉਹ ਖੜੀਆਂ।
ਖੜੇ ਆ ਜੀ ਗੱਡੀਆਂ ਖੜਨਾ ਉੱਥੇ ਬਈ,
ਗੱਡੀਆਂ ਖੜੀਆਂ, ਉਹ ਨਹੀਂ ਆ ਰਹੇ।
ਉਹ ਬਈ ਉਧਰ ਖੜੇ ਆ ਸੀਗਾ, ਅਸੀਂ ਇਕੱਲੇ ਹੀ ਜਾਣਾ
ਨਹੀਂ, ਇਹਨੇ ਬਾਈ ਤੈਨੂੰ ਬੁਲਾ ਲਿਆ ਹੁਣ ਤਾਂ ਕਰਕੇ ਸੀਗਾ ਚੱਲ ਦੋਨੇ ਹੀ ਨਿਬੇੜ।
ਦੇਖੋ ਖੜੇ ਆ, ਹੁਣ ਰੌਲਾ ਇੱਥੇ ਅੱਗੇ ਸਾਲੀਆਂ ਨਾਕਾ ਲਾਈ ਬੈਠੀਆਂ,
ਨੋ ਵੀ ਨਾਕਾ ਲਾਈ ਬੈਠਾ।
ਬਈ ਯਾਰ ਉੱਥੇ ਵੀ ਉਹਨਾਂ ਨੇ ਗੁਲਾਬ ਜਾਮਣ ਖਵਾਤੀ, ਉੱਥੇ ਵੀ ਕੰਮ ਐਵੇਂ ਮੁੜ ਕੇ ਉੱਥੇ ਖਿੱਲਰ ਜਾਂਦਾ ਨਾ, ਮੁੜ ਕੇ ਬੇਇੱਜ਼ਤੀ ਹੋ ਜਾਂਦੀ ਯਾਰ।
ਜੇ ਜੇ ਕੰਮ ਹੋ ਜਾਂਦਾ ਖਰਾਬ। ਅੱਗੇ ਸਾਲੀਆਂ ਰੀਵਣ ਲਾਈ ਬੈਠੀਆਂ, ਨਾਕਾ ਲਾਈ ਬੈਠੀਆਂ ਤੇ ਇੱਥੇ ਬਾਈ ਨੇ ਇਹਨੇ ਨਾਕਾ ਲਾ ਕੇ ਰੋਕੇ ਹੋਏ ਆ। ਅਸਲ ਦੇ ਵਿੱਚ ਕੀ ਹੋ ਗਿਆ, ਕਿਤੇ ਜ਼ਿਆਦਾ ਜਿਹੜਾ ਪ੍ਰੈਸ਼ਰ ਬਣਨ ਦੇ ਕਾਰਨ ਕਾਰਨ ਇਹ ਜਿਹੜਾ ਵੱਡੀ ਗੱਲਬਾਤ ਹੋ ਗਈ। ਬਾਈ ਜੀ ਫਿਰ ਤੁਸੀਂ ਕੋਈ ਨਹੀਂ ਜਾ ਵੜਦੇ ਹੋ ਯਾਰ, ਐਡੀ ਨਹੀਂ ਕੋਈ ਗੱਲ।
ਉਹ ਜਾ ਕੇ ਬਈ ਮੇਰਾ ਤਾਂ ਦਿਲ ਭਰੀ ਜਾਂਦਾ, ਮੈਂ ਪੁੱਤਾਂ ਨੂੰ ਪਾਲੀ ਸੀ ਉਹਦੀ ਸਬਜ਼ੀ ਹੁਣ।
ਉਹ ਤਾਂ ਠੀਕ ਆ ਬਾਈ।
ਉਲਟੀ ਆਉਂਦੀ ਹੈ ਦੇਖ ਕੇ ਮੈਨੂੰ, ਇੰਨਾ ਤਾਂ ਕਾਂਡ ਕੀਤਾ ਵਾ ਯਾਰ ਇਹਨੇ।
ਕੋਈ ਗੱਲ ਨਹੀਂ ਬਾਈ, ਮਸਲਾ ਹੱਲ ਕਰਾ ਦਾਂਗੇ ਅਸੀਂ ਤੁਹਾਨੂੰ ਕਿਹਾ ਕੋਈ ਨਾ
ਯਾਰ ਬਈ ਯਾਰ
ਪਾਣੀ ਪਾਣੀ ਵੀ ਚੱਲ ਰਿਹਾ ਸੀ ਨਾਲ,
ਕੋਈ।
ਪਾਣੀ ਚੱਲ ਰਿਹਾ ਸੀ, ਸਾਰੀ ਚ ਫੈਲ ਗਈ ਯਾਰ ਉਹ।
ਯਾਰ
ਪਾਣੀ ਚੱਲਣੇ ਕਰਕੇ ਹੀ ਕੰਮ ਜ਼ਿਆਦਾ ਖਰਾਬ ਹੋਇਆ। ਜੇ ਕਿਤੇ ਇੱਕ ਥਾਂ ਟੇਕ ਕੇ ਬਹਿੰਦਾ ਤਾਂ ਉਹਦਾ ਕਰਕੇ ਨਹੀਂ
ਹੋਰ ਨਹੀਂ ਬਾਈ, ਭੁੱਲ ਗਈ ਨਾਲ ਲੈਂਦਾ।
ਬਈ ਯਾਰ ਮੈਂ
ਕਿਤੇ ਬੈਠਾ ਰਹਿੰਦਾ, ਪਰ ਤਾਂ ਹੀ ਗੱਲ ਹੋ ਗਈ ਜੀ।
ਪਾਣੀ ਕੱਢ ਦਿੰਨੇ ਆ ਬਈ ਇਹਨੂੰ, ਕਹੇ ਯਾਰ ਜਾ ਵੜਨ ਦੇ, ਮੈਂ ਸਾਡਾ ਘਰ ਵਸਦਾ ਮੇਰਾ ਵਸ ਜਾਂਦੇ ਯਾਰ।
ਹੋਰ ਯਾਰ।
ਮੱਚ ਮੱਚਦਾ ਏ ਯਾਰ ਮੇਰੇ ਤੇ, ਹੋਰ ਨਹੀਂ।
ਨਹੀਂ ਘਰ ਨਹੀਂ ਮੱਚਦਾ, ਉਹਦੀ ਕਿਹੜਾ ਤੇਰੇ ਨਾਲ ਦੁਸ਼ਮਣੀ ਆ ਜਾਂ ਤੈਨੂੰ ਜਾਣਦਾ ਉਹ ਨਹੀਂ ਵਿਚਾਰਾ।
ਯਾਰ ਬਈ ਹੁਣ ਟੱਟੀ ਦਾ ਕੱਸ ਸੀ, ਹੁਣ ਮੈਂ ਬਹਿਣੀ ਸੀ, ਫਿਰ ਮੈਂ ਤਾਂ ਹਜੇ ਵੀ ਕਰੋਲੇ ਜਿਹੇ ਉੱਠੀ ਜਾਂਦੇ ਯਾਰ।
ਨਹੀਂ ਕੁਛ ਬਾਈ, ਸਾਨੂੰ ਬਾਈ ਆਇਆ ਸੀਗਾ ਪਿੰਡ ਵਾਲਿਆਂ ਨੇ।
ਨਹੀਂ ਯਾਰ, ਤੁਸੀਂ ਇਹਨੂੰ ਦਵਾਈ ਦਵਾ ਕੇ ਲਿਆਉਂਦੇ ਜਿਹਦਾ ਪੇਟ ਖਰਾਬ ਸੀ ਤਾਂ।
ਉਹ ਬਾਈ ਪੇਟ ਤਾਂ ਖਰਾਬ ਹੁਣ ਕਿਸੇ ਦਾ ਵੀ ਹੋ ਸਕਦਾ ਨਾ, ਇਹ ਕੋਈ ਇਹਨੂੰ ਤਾਂ ਕੋਈ ਵੀ ਨਹੀਂ ਰੋਕ ਸਕਦਾ, ਇਹਨੂੰ ਤਾਂ ਜੱਜ ਨਹੀਂ ਰੋਕ ਸਕਦਾ ਗਾ ਨਾ।
ਹੂੰ ਨਹੀਂ ਉਹ ਤਾਂ ਠੀਕ ਆ ਵੀਰੇ, ਜੱਜ ਤਾਂ ਨਹੀਂ
ਹੁਣ ਮੇਰੀ ਗੱਲ ਸੁਣੋ ਬਈ, ਹੁਣ ਸੋਨੂੰ ਟੱਟੀ ਆ ਜੇ ਸੋਨੂੰ ਇਹ ਰੋਕ ਲੂ ਇੱਥੇ?
ਨਹੀਂ ਰੋਕਦਾ ਤਾਂ ਨਹੀਂ, ਪਰ ਐ ਬੰਦੇ ਦਾ ਪੜਦਾ ਵੀ ਹੁੰਦਾ ਕੋਈ, ਕਿਤੇ ਉਹੋ ਜਿਹੇ ਥਾਂ ਤੇ ਬਹਿੰਦਾ ਜਿੱਥੇ ਠੀਕ ਆ ਸਬਜ਼ੀ ਆ ਨਾ ਯਾਰ।
ਤਾਂ ਹੀ ਅਸੀਂ
ਉਹ ਮੈਂ ਤਾਂ ਜੀ ਇੱਧਰ ਤਾਂ ਬਈ ਮੈਂ ਪੱਠੇ ਹੋਣਗੇ ਆਪਾਂ ਬਹਿ ਜਾਂਦੇ ਇੱਥੇ, ਮੋਟੀ ਮੋਟੀ ਬਿੱਟੀ ਉਦੋਂ ਨੂੰ ਇਹ ਆ ਗਿਆ ਜੀ।
ਹੂੰ
ਹਜੇ ਹਜੇ ਅੱਧਾ ਜ਼ੋਰ ਜਿਹਾ ਮੈਨੂੰ ਫੇਰ ਪਈ ਜਾਂਦਾ ਜੀ। ਬਾਈ ਜੀ ਹੁਣ ਮੇਰੀ ਗੱਲ ਸੁਣ ਲਓ, ਟੱਟੀ ਦਾ ਕੱਸ ਸੀ ਬਾਹਲਾ ਮੈਨੂੰ, ਹਜੇ ਵੀ ਮੱਧ ਵਿਚਾਲੇ ਬੈਠਾ, ਅੱਧੀ ਬੈਠਾ ਜੀ ਹਜੇ ਮੈਂ।
ਹੂੰ ਹਜੇ ਵੀ ਲਾੜਾ ਬੈਠਾ ਸੀ, ਹਜੇ ਇਹਨੂੰ ਪ੍ਰੈਸ਼ਰ ਸੀ, ਜੰਗਲ ਪਾਣੀ ਹਜੇ ਖੁੱਲ ਕੇ ਨਹੀਂ ਬੈਠਾ, ਅੱਧ ਪਚੱਧਾ ਹੋਇਆ ਸੀ, ਜਿੱਥੋਂ ਆ ਕੇ ਬਾਈ ਨੇ ਨੇ ਜ਼ਿਮੀਦਾਰ ਨੇ ਹੋਕਰਾ ਜਾਂ ਲਲਕਾਰਾ ਮਾਰ ਦਿੱਤਾ, ਇਹ ਜਿਹੜਾ ਉੱਠ ਸਕਿਆ। ਕਿ ਸਰਬਾਲਾ ਤੁਸੀਂ ਕੋਲੇ ਨਹੀਂ ਸੀ?
ਬਾਈ ਰੋਕਣਾ ਤਾਂ ਕੀ ਸੀਗਾ, ਹਜੇ ਤਾਂ ਮੈਂ ਵੀ ਬਹਿੰਦਾ ਸੀਗਾ, ਹਜੇ ਤਾਂ ਮੈਂ ਪੈਂਟ ਖੋਲੀ ਸੀਗੀ, ਉਹ ਕਹਿੰਦਾ ਓਏ, ਉਦੋਂ ਨੂੰ ਮੇਰੀ ਵੀ ਚੜ ਗਈ ਤਾਰਾ।
ਹੂੰ ਬਾਈ ਨੇ ਲਲਕਾਰਾ ਮਾਰਤਾ ਹੈ ਬਾਈ।
ਹੋਰ ਬਾਈ ਨੇ ਯਾਰ
ਇਹ ਬਈ ਮੈਂ ਤੈਨੂੰ ਦੱਸਦਾ ਕਿ ਇਹ ਰੋਕੇ ਆ ਨਾ ਮੈਂ, ਇਹ ਇਹ ਰੱਬ ਮੇਰਾ ਸਾਥ ਦਿੰਦਾ, ਮੇਰੀ ਮਿਹਨਤ ਦਾ ਮੁੱਲ ਪਊਗਾ।
ਹਾਂ
ਇਹ ਬਹਿ ਕੇ ਇਹ ਭੱਜ ਗਏ ਸੀ। ਮੈਂ ਜਦੋਂ ਹੋ ਤੋਂ ਲਲਕਾਰਾ ਮਾਰਿਆ ਉਹਨਾਂ ਨੂੰ ਕਿ ਓਏ ਇੱਧਰ ਆਓ, ਆਹ ਜਿਹੜਾ ਬੈਗ ਰੱਖੀ ਬੈਠਾ ਇਹਨਾਂ ਨੇ, ਇਹਨੇ ਫਸਾਇਆ ਇਹਨਾਂ ਨੂੰ,
ਹੂੰ
ਸੀਗਾ ਬਾਈ ਯਾਰ, ਫਿਰ ਇਹ ਛੱਡ
ਇਹ ਭੁੱਲ ਗਏ ਇੱਥੇ।
ਨਹੀਂ ਬੈਗ ਨਾਲ ਲੈ ਗਿਆ ਸੀ ਉੱਥੇ
ਇਹ ਛੱਡ ਨਹੀਂ ਰੱਖਿਆ ਸੀ ਇੱਥੇ ਵੱਟ ਤੇ ਰੱਖ ਕੇ।
ਵੱਟ ਤੇ ਬੈਗ, ਇਹਦਾ ਮਤਲਬ ਫਿਰ ਟੱਟੀ ਬਹਿਣ ਲੱਗੇ ਫੋਨ ਵੀ ਨਾਲ ਲੈ ਕੇ ਜਾਂਦੇ ਹੋਵੋਗੇ।
ਨਹੀਂ ਫੋਨ ਤੇ ਫੋਨ ਹੀ ਤਾਂ ਵੇਖੀ ਜਾਂਦਾ ਸੀਗਾ।
ਹੁਣ ਅਸਲ 'ਚ ਫਸਿਆ ਹੀ ਤਾਂ ਉੱਥੇ ਬਹਿ ਕੇ ਜਿਹੜਾ ਸੀਗਾ ਰੀਲਾਂ ਵੇਖਣ ਲੱਗ ਗਿਆ। ਜਦੋਂ ਇਹਨੂੰ ਕਿਤੇ ਜ਼ੋਰ ਪਿਆ, ਪੈਂਟ ਲਾ ਕੇ ਬੈਠਾ ਨਾਲ ਰੀਲਾਂ ਵੇਖਣ ਲੱਗ ਗਿਆ, ਬਾਈ ਦੇ ਲਲਕਾਰੇ ਦੀ ਇਹਨੂੰ ਆਵਾਜ਼ ਹੀ ਨਹੀਂ ਸੁਣੀ। ਇਹੀ ਗੱਲ ਹੋਈ ਹੈ ਬਾਈ?
ਬਿਲਕੁਲ ਬਾਈ ਬਿਲਕੁਲ। ਫੇਰ ਜਦੋਂ ਪਤਾ ਲੱਗਿਆ
ਇਹਨੂੰ ਬਈ ਸਾਡਾ ਪਾਪ ਵੀ ਲੱਗੂਗਾ,
ਹੈ
ਭੱਜ ਗਏ ਇਹ।
ਪਾਪ ਵੀ ਲੱਗੂ ਸਾਡਾ, ਇਹਨੂੰ
ਬਾਪ ਲੱਗੇਗਾ ਬਾਈ ਯਾਰ ਇਹਨੂੰ ਯਾਰ,
ਪਾਪ ਕਾਹਦਾ ਲੱਗੂ?
ਪਾਪ ਲੱਗੂਗਾ।
ਸਾਡਾ ਆਪਣਾ
ਲੇਟ ਕਰਾਤਾ।
ਪਾਪ ਤੁਹਾਨੂੰ ਨਾ ਲੱਗੂਗਾ ਯਾਰ ਇੰਨਾ, ਤੁਸੀਂ ਪਤਾ ਕਿੰਨੀਆਂ ਬਿਮਾਰੀਆਂ ਲੱਗਦੀਆਂ ਇਹ ਗੰਦ ਪਿੱਲ ਖਾਣ ਨਾਲ, ਪੰਜਾਬ 'ਚ ਇੰਨੀਆਂ ਫੈਲ ਰਹੀਆਂ ਗੀਆਂ ਬਿਮਾਰੀਆਂ, ਤੁਹਾਨੂੰ ਅਕਲ ਹੀ ਨਹੀਂ
ਹਲੇ
ਤੂੰ ਸਾਨੂੰ ਬਾਈ ਊਂ ਸਮਝਾ ਦਿੰਦਾ ਯਾਰ, ਲੈ ਹੁਣ
ਆ ਰਹੀ ਯਾਰ।
ਉਹੀ ਯਾਰ, ਇੱਕ ਦੋ ਆਵਾਜ਼ ਮਾਰ ਲਈ, ਆਵਾਜ਼ ਸਾਨੂੰ ਫਿਰ ਬਹਿ ਤਾਂ ਲੈਣਾ ਤਾਂ ਕੋਈ ਐਡਾ ਕੰਮ ਵਧਾਉਣਾ ਹੀ ਸੀ।
ਬਾਈ ਨੂੰ ਸੱਦਣ ਦੀ ਤਾਂ ਲੋੜ ਹੀ ਨਹੀਂ। ਹਾਂ ਜਦੋਂ ਸੱਦ ਹੀ ਲਿਆ।
ਹੁਣ ਇਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਵੀ ਹੋ ਗਈ, ਸਾਨੂੰ ਰੋਕ ਵੀ ਲਿਆ ਗਿਆ, ਗੱਡੀ ਵੀ ਖੜੀ ਆ ਹਨਾ, ਪਰ ਸਾਨੂੰ ਬੈਠ ਲੈਣ ਦਿਓ, ਅਸੀਂ ਹਜੇ ਤੁਸੀਂ ਜਾਣਾ, ਹਜੇ ਲੱਗ ਰਿਹਾ ਤੁਹਾਨੂੰ।
ਹੋਰ ਜੀ ਮੇਰਾ ਕਰੋਲੇ ਜਿਹੇ ਉੱਠੀ ਨੇ ਢਿੱਡ 'ਚ।
ਨਹੀਂ ਯਾਰ, ਤੁਹਾਨੂੰ ਨਹੀਂ ਲੱਗਦਾ ਸੀ ਵੀ ਆਖਰ ਘਰੇ ਵਿਆਹ ਦਾ ਕੰਮ ਆ, ਖਾਣਾ ਪੀਣਾ, ਚੱਲੋ ਇਹ ਸਿਸਟਮ ਹੁੰਦਾਗਾ, ਠੀਕ ਆ, ਵੀ ਤੁਸੀਂ ਆਪਦਾ ਘਰੋਂ ਹੀ ਇਹ ਕੰਮ ਕਰਕੇ ਤੁਰੋ, ਦਵਾਈ ਬੂਟੀ ਲੈ ਕੇ ਚੱਲੋ।
ਉਹ ਭਰਾਵਾ ਤੈਨੂੰ ਹੁਣ ਵੀਹ ਵਾਰੀ ਦੱਸਤਾ, ਹੁਣ ਘਰੇ ਰਿਸ਼ਤੇਦਾਰ ਸੀ, ਹੁਣ ਸਾਰੇ ਰਿਸ਼ਤੇਦਾਰ ਬੜੇ ਬੈਠੇ ਸੀ, ਕਿਹੜੇ ਹੁਣ ਸਾਨੂੰ ਟਾਈਮ ਵੀ ਦੇਣਾ।
ਹੂੰ ਹੂੰ ਬੰਦਾ ਯਾਰ ਇੱਧਰ ਉੱਧਰ ਜਾ ਆਉਂਦਾ, ਆਂਢ ਗੁਆਂਢ ਜਾ ਆਉਂਦਾ।
ਓਏ ਆਂਢ ਗੁਆਂਢ ਚ ਕਰੋ
ਨਹੀਂ ਆਏ ਸੀ ਨਾ ਬਾਈ, ਮੈਂ ਕਿਹਾ ਵੀ ਨੇੜੇ ਹੀ ਹੌਲੀ ਹੋਲਾਂਗੇ, ਉੱਥੇ ਖਾਣਾ ਪੀਣਾ ਵੀ ਆ ਕੁਛ ਹਨਾ, ਮੈਂ ਕਿਹਾ ਦਾਰੂ ਦਰੂ ਪੀਵਾਂਗੇ ਫੇਰ ਕੱਸ ਜਿਹਾ ਨਾ ਪੈ ਜੇ,
ਹੂੰ
ਯਾਰ ਬਈ, ਚੱਕਰ ਉਵੇਂ ਨਹੀਂ ਯਾਰ, ਘਰੋਂ ਮੁੰਡੇ ਵਿਆਹ ਵਾਲੇ ਨੂੰ ਨਹੀਂ ਨਿਕਲਣ ਦਿੰਦੇ ਹੁੰਦੇ ਦਸ ਦਿਨ ਪਹਿਲਾਂ।
ਤਾਂ ਕਰਕੇ ਰਾਹ 'ਚ ਹੀ ਹੌਲੇ।
ਕਿਸੇ ਦੇ ਘਰੇ ਜਾ।
ਨਹੀਂ, ਉਹ ਤਾਂ ਤੁਹਾਡੀ ਗੱਲ ਠੀਕ ਆ, ਨਹੀਂ ਨਿਕਲ ਦਿੰਦੇ।
ਟੱਟੀ ਤਾਂ ਘਰੇ ਹੀ ਹੁੰਦੀ ਆ ਬਾਈ, ਘਰੇ ਬਹਿ ਜਾਂਦਾ ਯਾਰ।
ਪ੍ਰਾਹੁਣੇ ਆ ਰਿਸ਼ਤੇਦਾਰ ਆਏ ਹੋਏ ਸੀ ਘਰੇ।
ਹਾਂ, ਤੇ ਰਿਸ਼ਤੇਦਾਰ ਵੀ ਤਾਂ ਬੈਠੇ ਹੀ ਆ ਘਰੇ, ਤੂੰ
ਰਿਸ਼ਤੇਦਾਰ ਆਏ ਸੀਗੇ ਯਾਰ ਬਾਈ।
ਉਹ ਬਈ
ਬੈਠ ਲੈਂਦਾ।
ਉਹ ਇਹਨੂੰ ਟਾਈਮ ਨਹੀਂ ਮਿਲਿਆ ਅਸਲ 'ਚ, ਇਹਨੂੰ ਜਦੋਂ ਨੂੰ ਇਹ ਨੇੜੇ ਹੁੰਦਾ ਸੀ।
ਉਹ
ਯਾਰ ਜਿਹੜਾ ਲ- ਲ- ਜਿਹੜੇ ਮੁੰਡੇ ਦਾ ਵਿਆਹ ਉਹਦੇ ਨਾਲ ਘਰੇ ਵੀ ਧੱਕਾ ਕਰੀ ਜਾਂਦੇ ਆ, ਸਾਰਾ ਮੇਲ ਗੇਲ ਇੱਧਰ ਉੱਧਰ ਆ ਕੇ ਜੰਗਲ ਪਾਣੀ ਜਾਇਆ ਆ, ਇਹਨੂੰ ਜਾਣ ਨਹੀਂ ਦਿੰਦੇ, ਇਹਨੂੰ ਬਹਿਣ ਨਹੀਂ ਦਿੰਦੇ।
ਮੈਂ
ਵੀ ਤੁਸੀਂ ਦੱਸੋ ਜੇ ਇਹ ਬਰਾਤ ਵਾਲੀ ਗੱਡੀ 'ਚ ਬੈਠ ਕੇ ਜਾਊਗਾ, ਪ੍ਰਾਹੁਣਾ ਬੈਠੂ ਤੇ ਬਰਾਤ ਅੱਗੇ ਸਿਰੇ ਜਾਊ, ਵਿਆਹ ਕੇ ਇਹਨੇ ਲਿਆਉਣੀ ਆ, ਇਹ ਜਾਊ ਤੇ ਅੱਗੇ ਕੰਮ ਹੋਊ। ਇਹ ਹੁਣ ਇੱਥੇ ਅੜਿਆ ਖੜਾ, ਅੱਗੇ ਬਰਾਤ ਭਲਾ ਜਿੱਥੇ ਮਰਜ਼ੀ ਖੜੀ ਰਵੇ।
ਤੁਹਾਨੂੰ ਮੇਨ ਗੱਲ ਦੱਸਦਾ ਜੀ ਮੈਂ, ਇੱਕ ਤਾਂ ਹੋਈ ਸੀ ਕਬਜੀ, ਉਦੋਂ ਆਪਾਂ ਨੂੰ ਆਈ ਨਹੀਂ, ਨੱਚੀ ਨੁੱਚੀ ਗੱਡੀ ਜਾਂਦੇ ਜੀ, ਕਬਜੀ ਹੋ ਗਈ ਤੇ ਆਪਾਂ ਆਖਿਆ ਚੱਲ ਰਾਹ 'ਚ ਵੇਖ ਲਾਂਗੇ ਕਿਤੇ ਇੱਥੇ ਨੇੜੇ ਜਾ ਕੇ ਦੋ
ਹੂੰ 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 ਕੀ ਰਾਹ 'ਚ ਕਿਤੇ ਦਵਾਈ ਦਵਾਈ ਲੈ ਲਈ, ਮੈਡੀਕਲ ਤੋਂ ਗੋਲੀ ਗੋਲੀ ਲੈ ਲਈ ਕੋਈ?
ਗੋਲੀ ਲੈਤੀ ਸੀ, ਉਹਨੇ ਖਰਾਬ ਕਰਤਾ ਜੀ ਮੈਨੂੰ ਲੱਗਦਾ। ਉਹ ਬਈ ਮੈਂ ਗੋਲੀ ਖਾਧੀ ਸੀ ਜਿਹੜੀ ਯਾਰ, ਉਹਨੇ ਨਾ ਮੇਰੇ ਵਾਧਾ ਹੋਰ ਹੀ ਕੀੜੇ ਜਿਹੇ ਢਿੱਡ ਚ ਰਲਣ ਲਾਤੇ, ਹਜੇ ਵੀ ਲੜੀ ਜਾਂਦੇ ਆ, ਮੈਨੂੰ ਪਤਾ ਕੰਮ ਫੇਰ ਹੋਊਗਾ ਖੜਿਆਂ ਦਾ ਵੀ।
ਹੂੰ। ਨਹੀਂ, ਇਹਨੂੰ ਵੀ ਜਿਵੇਂ ਮੌਕੇ ਤੇ ਇਹ ਕੰਮ ਦਾ ਕੱਸ ਪੈ ਗਿਆ, ਇਹਨੇ ਤਾਂ ਨਹੀਂ ਖਾਧੀ ਖੂਧੀ ਨਾਲ?
ਉਹ ਬਾਈ ਮੈਂ ਨਾ ਅਸਲ 'ਚ ਨਾ ਕੋਕ ਪਿਆ ਸਾਨੂੰ ਇਹਨਾਂ ਦੇ ਦੂਜੇ ਵੱਡੇ ਪ੍ਰਾਹੁਣੇ ਨੇ, ਮੈਨੂੰ ਤਾਂ ਲੱਗਦਾ ਉਹਨੇ ਵਿੱਚ ਕੁਛ ਪਾ ਕੇ ਦੇਤਾ ਸਾਨੂੰ,
ਹੂੰ ਸ਼ਰਾਰਤ ਕਰਤੀ।
ਓ ਯਾਰ
ਸ਼ਰਾਰਤ ਕਰਤੀ ਕੋਈ ਬਾਈ ਯਾਰ।
ਬਾਈ ਮੇਰੀ ਗੱਲ ਸੁਣ ਲੈ, ਇਹਨਾਂ ਦਾ ਕੋਈ ਵੀ ਮਸਲਾ ਮੈਂ ਇੱਥੋਂ ਜਾਣ ਨਹੀਂ ਦਿੰਦਾ।
ਉੱਥੇ ਤਾਂ ਨਹੀਂ ਕਿਤੇ ਰਿਸ਼ਤੇ। ਹੂੰ
ਜੇ ਇਹ ਜਾਣਗੇ ਵੀ ਤਾਂ ਜਿੱਥੇ ਜਿਹੜੇ ਪਿੰਡ ਇਹ ਬਰਾਤ ਲੈ ਕੇ ਜਾਂਦਾ ਮੈਂ ਉੱਥੇ ਜਾਊਂ, ਪੰਚਾਇਤ ਇਕੱਠੀ ਕਰਕੇ ਯਾਰ ਮੈਂ ਆਨੰਦ ਨਹੀਂ ਹੋਣ ਦਿੰਦਾ ਇਹਨਾਂ ਦੇ ਯਾਰ।
ਉਹ ਬਾਈ ਕਾਹਨੂੰ ਯਾਰ, ਯਾਰ ਐਡਾ ਕੀ ਅਸੀਂ ਜੁਰਮ ਕਰਤਾ ਬਾਈ
ਮੇਰਾ ਇੰਨਾ ਦਿਲ ਦੁਖੀ ਕੀਤਾ ਇਹਨਾਂ ਨੇ,
ਬਈ ਯਾਰ ਆਈ ਕੱਢ ਦਿੰਨੇ ਆ
ਯਾਰ, ਫੇਰ ਕਿੱਡੀ ਕੁ ਗੱਲ ਹੈਗੀ ਆ।
ਮੈਂ ਬਾਈ ਬੇਇੱਜ਼ਤੀ ਕਰੂੰ ਤੁਹਾਡੀ ਉੱਥੇ ਜਾ ਕੇ।
ਪਾਣੀ,
ਮੈਂ ਤੁਹਾਨੂੰ ਦੱਸਦਾ
ਪਾਣੀ ਕੱਢੋਗੇ ਕਿੱਧਰ? ਇੰਨਾ ਪਾਣੀ ਕਿੱਥੋਂ ਕੱਢ ਦਿਓਗੇ ਤੁਸੀਂ?
ਲੀੜੇ ਲਾ ਯਾਰ, ਆਪਾਂ ਪਾਣੀ ਕੱਢ ਦੇ।
ਤੇ ਬੰਦ ਹੀ ਨਹੀਂ ਕਰਦਾ ਪਾਣੀ ਵੀ ਉਹਨੂੰ ਕਹੀ ਬੰਦ ਕਰਦੇ, ਚੱਲ ਉਹਨਾਂ ਕੁ ਜਿੰਨਾ ਕੁ ਪਿਆ ਅਸੀਂ
ਆ ਹੁਣ ਵੀ ਪਈ ਜਾਂਦਾ ਪਿੱਠ ਤੇ ਪਾਣੀ ਬਈ
ਬਾਈ
ਟਕਾ ਦਿੰਦੇ
ਯਾਰ।
ਕੀ ਲੇਬਰ ਲੂਬਰ ਜਾਂ ਇੱਥੇ ਬੰਦੇ ਹੁੰਦੇ ਆ ਕੰਮ ਵਾਲੇ?
ਆ।
ਬਾਈ ਖਰਚਾ ਪਤਾ ਬਹੁਤ ਜ਼ਿਆਦਾ ਖਰਚਾ। ਅਗਲਾ ਕਹਿੰਦਾ ਕਿ ਸਬਜ਼ੀ ਆ, ਬਾਰਾਂ ਬੰਦੇ ਤਾਂ ਲੇਬਰ ਦੇ ਹੁੰਦੇ ਜਿਹੜੀ ਇਹਦੀ ਸਾਫ ਸਫਾਈ ਕਰਦੇ ਆ।
ਹੂੰ ਹੂੰ
ਫਿਰ ਆ ਪਾਣੀ ਵਾਲਾ ਸਿਸਟਮ ਦੇਖੋ ਜਿਹੜਾ ਲਵਾਇਆ ਮੈਂ, ਬਹੁਤ ਮਹਿੰਗਾ ਲੱਗਿਆ ਵਾ ਸਿਸਟਮ ਇਹ।
ਹੂੰ ਬੈਠੇ ਵੀ ਆ, ਤੁਸੀਂ ਦਿਖਾ ਦਿਓ ਬੰਦੇ ਜਿਹੜੇ ਕੰਮਕਾਰ ਵਾਲੇ ਆ, ਉਹ ਬੈਠੇ ਵੀ ਆ ਉਧਰ ਦੇਖੋ
ਤੁਸੀਂ ਮੈਂ ਤੁਹਾਨੂੰ
ਬਾਈ ਉਹੀ
ਜੀ।
ਜਿਹੜੀ ਜਿਹੜੀ ਇਹਨਾਂ ਨੇ ਕਰਤੂਤ ਕੀਤੀ ਹੈ ਨਾ, ਮੈਂ ਨਾ ਜੇ ਤੁਹਾਨੂੰ ਆਇਆ ਕੈਮਰਾ ਲੈ ਕੇ ਚੱਲੋ ਯਾਰ, ਮੈਂ ਤੁਹਾਨੂੰ
ਤੈਨੂੰ ਮੈਂ ਕਹੀ ਜਾਂਦਾ ਦਿਹਾੜੀ ਅਸੀਂ ਦੇ ਦਾਂਗੇ।
ਨਹੀਂ ਉਹ ਤਾਂ ਕਾ ਨਹੀਂ, ਉਹ ਨਹੀਂ ਦਿਖਾ ਸਕਦੇ ਬਾਈ, ਜਿਹੜਾ ਇਹ ਜਿੱਥੇ ਬੈਠੇ ਆ ਉਹ ਚੀਜ਼ਾਂ ਨਹੀਂ ਕੈਮਰੇ 'ਚ ਦਿਖਾ ਸਕਦੇ।
ਦਿਖਾਉਣਾ।
ਬਾਈ ਦੀ ਲੇਬਰ ਵੀ ਹੈਗੀ ਆ, ਤੁਸੀਂ ਦਿਖਾ ਦਿਓ, ਬੈਠੇ ਨੇ ਬੰਦੇ ਕੁਰਸੀਆਂ ਦੇ ਉੱਪਰ ਬਿਲਕੁਲ ਜੀ।
ਬਈ ਯਾਰ ਮੇਰੀ ਗੱਲ ਸੁਣੋ ਤੁਸੀਂ, ਮੈਨੂੰ ਤਾਂ ਸਰਕਾਰੂ ਲੱਗਦਾ ਥਾਂ ਇਹ, ਮੈਂ ਤਾਂ ਤਾਂ ਇੱਕ ਤਾਂ ਤਾਂ ਬਿਠਾ ਵੇਲੋ ਕਿੰਨਾ ਕੁ
ਹੂੰ ਹੂੰ ਸਰਕਾਰੂ ਸਰਕਾਰੂ 'ਚ ਤਾਂ ਘਾਹ ਨਹੀਂ ਉੱਗਿਆ ਹੁੰਦਾ, ਅਗਲਾ ਸਬਜ਼ੀ ਲਾਈ ਬੈਠਾ ਯਾਰ ਇੱਥੇ ਤੁਸੀਂ।
ਆ। ਉਹ ਮੈਨੂੰ ਯਾਰ ਪਤਾ ਹੀ ਨਹੀਂ ਲੱਗਿਆ ਯਾਰ,
ਸਾਨੂੰ ਤਾਂ ਕੋਈ ਜ਼ਿਆਦਾ
ਨਹੀਂ ਪਤਾ ਨਹੀਂ ਲੱਗਿਆ, ਇੰਨਾ ਕੁ ਤਾਂ ਪਤਾ ਹੁੰਦਾ। ਤੁਸੀਂ ਜੰਗਲ ਪਾਣੀ ਨਾਲ ਥੋੜਾ ਬਾਹਣ ਪਿਆ ਇੱਥੇ ਮਰ ਜਾਓ, ਤੁਸੀਂ ਉਹਦੇ ਸਬਜ਼ੀ 'ਚ ਬੈਠੀ ਜਾਂਦੇ ਹੋ, ਫਿਰ ਇੱਕ ਤੁਸੀਂ ਗਲਤੀ ਨਹੀਂ ਮੰਨਦੇ।
ਮੈਂ ਤਾਂ ਬੈਠੀ ਆ ਵੀ ਮੈਂ ਤਾਂ ਗਲਤੀ ਨਹੀਂ ਮੰਨਦਾ,
ਲਾ ਦੱਸੋ ਤੁਸੀਂ ਇਹਦਾ ਕੀ ਹਲਾ, ਗਲਤੀ ਕਿਉਂ ਨਹੀਂ ਮੰਨਦਾ?
ਮੈਂ ਨਹੀਂ ਮੰਨਦਾ, ਇਹਨੂੰ ਕੋਈ ਨਹੀਂ ਰੋਕ ਸਕਦਾ ਯਾਰ।
ਚਲੋ ਬਾਈ
ਨਹੀਂ ਰੋਕ ਨਹੀਂ ਸਕਦਾ, ਜੇ ਰੋਕ ਨਹੀਂ ਸਕਦਾ ਤੁਸੀਂ ਅਗਲੇ ਦੇ ਚੁੱਲ੍ਹੇ ਤੇ ਕਰੋਗੇ।
ਇਹ ਤੂੰ ਬਈ ਸਾਡੇ ਕੰਨੀ ਤੇ ਇਹਦੇ ਕੰਨੀ ਯਾਰ।
ਸਾਡੇ ਅੰਨੀ ਨਹੀਂ, ਜਿਹੜੀ ਗੱਲ ਸਹੀ ਆ ਠੀਕ ਆ, ਇਹ ਮੰਨਦੇ ਆ, ਕਿਸੇ ਨੂੰ ਵੀ ਜ਼ੋਰ ਪੈ ਸਕਦਾ, ਕੋਈ ਵੀ ਗੱਲਬਾਤ ਹੋ ਸਕਦੀ ਹੈ, ਇਹਦੇ ਚ ਕੋਈ ਦੋ ਰਾਏ ਨਹੀਂ, ਠੀਕ ਆ। ਇਹ ਕੋਈ ਪੋਲੀਟੀਕਲ ਮੁੱਦਾ ਨਹੀਂਗਾ, ਇਹ ਕੋਈ ਸਿਆਸੀ ਮੁੱਦਾ ਨਹੀਂ ਵੀ ਅਸੀਂ ਕੋਈ ਸਿਆਸਤ ਕਰ ਰਹੇ ਆ, ਠੀਕ ਆ।
ਬਾਈ ਤੂੰ ਹੀ
ਕੋਈ ਤੇਰੀ ਟੱਟੀ ਤੇ ਸਿਆਸਤ ਨਹੀਂ ਕਰ ਰਹੇ ਅਸੀਂ, ਕੋਈ ਰਾਜਨੀਤੀ ਨਹੀਂ ਤੇਰੀ ਟੱਟੀ ਤੇ ਖੇਡ ਰਹੇ ਅਸੀਂ। ਅਸੀਂ ਤਾਂ ਇਹ ਗੱਲ ਕਰ ਰਹੇ ਹਾਂ ਸਹੀ ਸਹੀ, ਗਲਤ ਗਲਤ ਆ।
ਯਾਰ ਬਈ ਗਲਤ ਦੀ ਗੱਲ ਕੀ ਆ, ਸਾਨੂੰ ਉਹ ਡੀਕੀ ਜਾਂਦੇ ਅਗਲੇ, ਉੱਥੇ ਸਾਡਾ ਚਾਰ ਪੰਜ ਲੱਖ ਘਰੇ ਲੱਗਾ, ਚਾਰ ਪੰਜ ਲੱਖ ਉਹਨਾਂ ਨੇ ਲਾਏ, ਕਿੱਥੋਂ ਦੇਵਾਂ ਗਰੀਬ।
ਮੰਨਦੇ
ਹਜੇ ਤਾਂ ਬਈ ਚੱਲੂਗਾ, ਮੇਰਾ ਨਵੇੜਾ ਕਰਕੇ ਜਾਂ ਨਹੀਂ ਲੈ ਜੀ ਡੋਲਾ ਇੱਥੋਂ, ਮੈਂ ਤੈਨੂੰ ਤੁਰਨ ਨਹੀਂ ਦਿੰਦਾ ਇੱਥੋਂ, ਗੱਡੀ ਤੋਰ ਕੇ ਦਿਖਾ ਤੂੰ।
ਬਈ ਮੈਂ ਗੱਡੀ ਮੈਂ ਤਾਂ ਸਾਈਕਲ ਤੇ ਲੈ ਜੂ ਬਰਾਤ, ਮੇਰਾ ਕਿ ਨਵਾਂ ਲੈ ਕੇ ਤੇ ਪਰ ਜਾ ਵੀ
ਐ ਕਿ ਮੈਂ ਉੱਥੇ ਪਹੁੰਚੂਗਾ ਤੇ ਲਾੜੇ ਲਾੜੇ ਨੂੰ ਦੋਨਾਂ ਨੂੰ ਨਾ ਮੈਂ ਵਿੱਚ ਵੜਿਆ।
ਕਿਉਂ ਬਾਈ ਯਾਰ ਤੁਸੀਂ ਯਾਰ ਬਾਈ ਤੂੰ ਸਾਡਾ ਜੇ ਤੂੰ
ਉਹ ਕੰਮ ਹੀ ਤੂੰ ਵਧਾਇਆ ਯਾਰ, ਕੁੱਡਰ ਜਿਹਨੇ ਨੇ।
ਨਹੀਂ ਛੱਡ ਲੈ, ਇਹਨੇ ਕਿਵੇਂ ਵਧਾਤਾ?
ਮੈਂ ਇੱਕ ਤਾਂ ਤੈਨੂੰ ਟੱਟੀ ਭਾਈ ਯਾਰ, ਉੱਤੋਂ ਤੂੰ ਮੈਨੂੰ ਕਹੀ ਜਾਨਾਗਾ।
ਓਏ ਹੋਰ ਕਿ ਓਏ ਹੋਰ ਬਣਾ ਬੜਾ ਜਈ ਵੀ ਇੱਥੇ ਬੰਨ ਕੇ ਨਾ ਜਮਾ ਬੇੜਾ ਹੀ ਪਤਾ ਮੇਰਾ ਯਾਰ ਇਹਨੇ।
ਹੈਂ? ਉਹ ਚੱਲ ਓਏ,
ਉਹ ਬੀੜਾ ਕੀ ਯਾਰ, ਇੱਕ ਤਾਂ ਤੈਨੂੰ ਟੱਟੀ ਭਾਇਆ, ਉੱਤੋਂ ਤੂੰ ਮੇਰੇ ਨਾਲ ਹੀ ਖੇਬੜਦਾ ਯਾਰ।
ਭਾ ਜੋ ਐ ਡਰਲ ਲਵਾ ਕੇ ਕਿ ਮੈਂ ਕੁੜੀ ਤੇਰੇ ਨਾਲ ਮੇਰੇ ਨਾਲ ਤੋਰਨੀ ਅਗਲਿਆਂ ਨੇ।
ਉਹ ਤੇਰੇ ਨਾਲ ਤੋਰਨੀ ਆ ਮਸਲਾ ਕੁੜੀ।
ਤੇ ਤੇਰੇ ਨਾਲ ਤੋਰਨੀ ਆ, ਤੈਨੂੰ ਤਾਂ ਹੀ ਤਾਂ ਮੈਂ ਜਮਾ ਸੈੱਟ ਕਰਕੇ ਲੈ ਗਿਆ। ਚੱਲ ਅਸੀਂ ਉੱਥੇ ਉਹਨਾਂ ਦੇ ਜੇ ਰੀਬਨ ਕੱਟ ਲਿਆ, ਬਾਹਰ ਚ ਲੀਂਡਾ ਕਰ ਦਿੰਦਾ ਫੇਰ।
ਯਾਰ ਬਈ ਮੇਰੀ ਗੱਲ ਸੁਣ ਯਾਰ, ਆਪਾਂ ਗੱਲ ਬਈ ਯਾਰ ਇਹਨੂੰ ਰੱਖ ਲਾ ਤੂੰ, ਮੈਂ ਮੈਨੂੰ ਜਾ ਵੜਨ ਦੇ।
ਹਾਂ
ਮੈਂ ਬਈ ਤੈਨੂੰ ਰੱਖੂੰਗਾ, ਤੂੰ ਕਰਤੂਤ ਕੀਤੀ ਹੈਗੀ ਇੱਥੇ।
ਆਏ ਕਿਵੇਂ ਰੱਖਾਂ
ਓ ਯਾਰ ਆਪਾਂ ਵਿਆਹ ਤੋਂ ਬਾਅਦ ਕਰ ਲਾਂਗੇ, ਜਦੋਂ ਮੇਰਾ ਵਿਆਹ ਹੋ ਗਿਆ।
ਵਿਆਹ ਤੋਂ ਬਾਅਦ ਤੂੰ ਬੜਾ ਹੱਥ ਆਇਆ ਮੇਰੇ। ਤੂੰ
ਉਹ ਤੈਨੂੰ ਕਹੀ
ਓ ਯਾਰ ਹੁਣ
ਗੱਡੀ ਤੋੜ ਕੇ ਦਿਖਾ ਇੱਥੋਂ ਯਾਰ।
ਤਾਂ ਜਾਂਦੇ ਆ ਕਰ ਲਾਂਗੇ, ਤੇਰੀ ਜਿਹੜੀ ਲੇਬਰ ਲੱਗੀ ਉਹਦੀ ਅੱਜ ਦੀ ਦਿਹਾੜੀ ਦੇ ਦਿੰਨੇ ਆ ਅਸੀਂ।
ਮੈਂ ਲੇਬਰ ਨੂੰ ਸਾਦਾ ਤੇ ਮੈਂ ਗੱਡੀ ਭੰਨੂ ਤੁਹਾਡੀ।
ਓ ਯਾਰ ਤੂੰ ਸੱਦ ਕਿਹਨੂੰ ਸੱਦਦਾ ਯਾਰ?
ਓਏ ਯਾਰ
ਨਹੀਂ ਯਾਰ ਲੜੋ ਬਾਈ, ਲੜਨਾ ਨਹੀਂ, ਕੈਮਰਾ ਚੱਲ ਰਿਹਾ, ਲੜਨਾ ਨਹੀਂ ਯਾਰ, ਲੜੋ ਨਾ, ਉਹ ਨਹੀਂ ਗੱਲ।
ਆਉਂਦੇ ਆ ਮੇਰੇ ਬੰਦੇ ਯਾਰ ਇੱਥੇ। ਲੜਨਾ ਨਹੀਂ ਯਾਰ, ਹਜੇ ਵੀ ਗੱਲ
ਬਾਈ ਤੂੰ ਇਨਸਾਫ ਕਰਨ ਆਇਆ
ਨਹੀਂ ਯਾਰ ਸਾਹਿਬ ਤਾਂ ਇਹ ਆ, ਵੇਖੋ ਜਿਹੜੀ ਫਿਰ ਤੁਸੀਂ ਗਲਤੀ ਮੰਨ ਲਓ, ਕਿੱਡੀ ਕੀ ਗੱਲ ਆ।
ਪੈਂਦੇ
ਜੇ ਤੂੰ ਅਗਲੇ ਦੀ ਸਬਜ਼ੀ ਟੱਟੀ ਬਹਿ ਕੇ ਬਹਿ ਗਿਆ, ਠੀਕ ਆ, ਉਹ ਗਲਤੀ ਮੰਨ ਲਓ।
ਤੇ ਅਸੀਂ ਹਰਜਾਨਾ ਭਰਨ ਨੂੰ ਤਿਆਰ ਆ ਬਾਈ, ਕਹੀ ਤਾਂ ਜਾਂਦੇ ਆਗੇ ਵੀ ਜਿਹੜੀ ਲੇਬਰ ਲੱਗੂਗੀ ਆ ਪਾਣੀ ਜਾਂ ਕਰੇ ਬੰਦੇ ਤਾਂ ਹੁਣ ਸਾਰੇ ਵਾਹਣ ਚ ਇਹਨੂੰ ਤ- ਤਰ- ਤਾਰੀ ਜਾਂਦਾ ਗਾ, ਤਰੀ ਵਾਂਗੂ ਫਲਾ
ਹਰਜਾਨਾ ਕੀ ਉਹ ਨਹੀਂ ਤਾਰੀ ਹੁਣ ਯਾਰ ਉਹਦਾ ਲਾਈਟ ਆਈ ਆ, ਮੁੜ ਕੇ ਲਾਈਟ ਉੱਡ ਜੂ ਖੇਤਾਂ ਵਾਲੀ ਲਾਈਟ
ਤੇ ਅਸੀਂ ਚੁਕਾ ਦਿੰਨੇ ਆ ਪਹਿਲਾਂ, ਬਾਅਦ ਚ ਲਾ ਲੇ ਪਾਣੀ ਸੁਣਦਾ ਇਹ ਵੀ ਨਹੀਂ ਅੜੀ ਜਾਂਦਾ।
ਤੇ ਚਕਾ। ਫਿਰ ਤੁਸੀਂ ਪਹਿਲਾਂ ਕੋਈ ਗੱਲ ਕਰਨੀ ਸੀ ਯਾਰ।
ਫਿਰ ਬਈ ਮੇਰੀ ਗੱਲ ਸੁਣ, ਬਿਨਾਂ ਕੁੜੀ ਤੋਂ ਪ੍ਰਾਹੁਣਾ ਬਣੀ ਦਾ ਉਹਨਾਂ ਨੂੰ ਕਹੀਏ ਨਾ ਵੀ ਗਲਤੀ ਹੋ ਗਈ, ਕੱਚ ਪਿਆ ਸੀ, ਕਿਹੜੇ ਬੰਦੇ ਨੂੰ ਪਤਾ ਲੀਵਰ ਚ ਨੁਕਸ ਆ ਮੇਰੇ, ਸਿੱਧੀ ਗੱਲ
ਹੂੰ ਕਿਉਂ ਬਾਈ ਦੱਸ?
ਯਾਰ। ਬਾਈ ਲੀਵਰ ਚ ਨੁਸਖਾ, ਅੱਖਾਂ 'ਚ ਦਾਣੀ ਨੁਸਖੇ ਦੇ
ਮੈਂ ਕਿਹਾ ਬਈ
ਹਾਂ
ਤੈਨੂੰ ਦੀਂਦਾ ਨਹੀਂ ਸੀਗਾ, ਅੰਨਾ ਹੋਇਆ ਸੀਗਾ।
ਮੇਰਾ ਨਾ ਸੁੱਤੇ ਪਈ ਦੀ
ਨਹੀਂ, ਲੀਵਰ 'ਚ ਤਾਂ ਨੁਕਸ਼ਾ ਮੰਨਦੇ ਆ, ਲਾੜੇ ਦੇ ਲੀਵਰ 'ਚ ਨੁਕਸ਼ਾ, ਪ੍ਰੈਸ਼ਰ ਬਣ ਗਿਆ, ਜੇ ਟੱਟੀ ਆ ਉਹ ਨਿਕਲ ਗਈ, ਮੰਨਦੇ ਆ ਗੱਲ, ਪਰ ਅੱਖਾਂ ਨਾਲ ਤਾਂ ਤੈਨੂੰ ਦਿਸਦਾ, ਤੂੰ ਅਗਲੇ ਦੀ ਸਬਜ਼ੀ 'ਚ ਤਾਂ ਨਾ ਬੈਠ।
ਬਾਈ ਜੇ ਇਹਦਾ ਹੁਣ ਰਿਸ਼ਤਾ ਟੁੱਟ ਗਿਆ ਉਹਦਾ ਕੌਣ ਜ਼ਿੰਮੇਵਾਰ?
ਯਾਰ ਬਈ ਯਾਰ ਮੈਂ ਇਹਨੂੰ
ਰਿਸ਼ਤਾ ਆਈ ਦੇ ਪਿੱਛੇ ਰਿਸ਼ਤਾ ਕਿਵੇਂ ਟੁੱਟ ਜੂਗਾ
ਤੇ ਇਹ ਜਾਣ ਨਹੀਂ ਦਿੰਦਾ ਜਦੋਂ ਹੁਣ।
ਜਿਹੜੀ ਯਾਰ ਮੇਰੀ ਸਬਜ਼ੀ ਖਰਾਬ ਹੋ ਗਈ ਉਹਦਾ ਕੀ ਕੌਣ ਕੌਣ ਜ਼ਿੰਮੇਵਾਰ ਆ?
ਬਾਈ? ਕਿੰਨਾ ਖਰਚਾ ਇਹਦਾ ਕਰ ਦਿਓ ਮਹੀਨੇ ਦਾ ਸਬਜ਼ੀ ਦਾ?
ਵੀਰੇ ਦਸ ਬਾਰਾਂ ਹਜ਼ਾਰ ਰੁਪਏ ਤਾਂ ਆ ਜਾਂਦਾ ਖਰਚਾ, ਮਾਮੂਲੀ ਗੱਲ ਆ। ਲੇਬਰ ਬਾਰਾਂ ਜਣਿਆਂ ਦੀ ਲੇਬਰ ਯਾਰ।
ਆ ਬਈ ਮੇਰੀ ਗੱਲ ਸੁਣ, ਤੇਰਾ ਲਾਇਸੈਂਸ ਬਣਿਆ?
ਹਾਂ ਲਾਇਸੈਂਸ ਤਾਂ ਬਣਿਆ, ਲਾਇਸੈਂਸ ਨਾਲ ਕੀ ਟੱਟੀ ਦਾ ਲਾਇਸੈਂਸ ਨਾਲ ਕੀ ਲੈਣਾ ਦੇਣਾ?
ਬਈ ਮੇਰਾ ਲਾਇਸੈਂਸ ਕਾਰਡ ਬਣਿਆ ਹੋਇਆ ਕਾਰਵਾਈ ਚ ਪੂਰਾ ਕਚਹਿਰੀਆਂ ਚ ਬਣਿਆ ਹੋਇਆ ਬਈ।
ਕਾਹਦਾ ਕਾਰਡ ਬਣਿਆ? ਕਾਹਦਾ ਕਾਰਡ ਬਣਿਆ?
ਮੈਂ ਭਾਵੇਂ ਹਵੇਲੀ ਤੇ ਟੱਟੀ ਬਹਿਵਾਂ ਕਿਤੇ, ਮੈਨੂੰ ਕੋਈ ਰੋਕੂਗਾ ਨਾ।
ਲੈ ਸੁਣ ਲਾ ਗੱਲ ਇਹਨਾਂ ਦੀ ਗੱਲ
ਲੈ ਕਾਰਡ, ਕਾਰਡ ਤਾਂ ਟੋਲ ਪਲਾਜ਼ੇ ਤੇ ਬਣ ਸਕਦੇ ਆ, ਰਾਸ਼ਨ ਕਾਰਡ ਬਣ ਸਕਦਾ, ਏਟੀਐਮ ਕਾਰਡ, ਇਹ ਕਾਰਡ ਹੁੰਦੇ ਆ, ਟੱਟੀ ਬਹਿੰਦਾ ਕਿਹੜਾ ਕਾਰਡ ਬਣਦਾ?
ਓਏ ਇਹਨੂੰ ਮੈਂ ਕਿਹਾ ਸੀ ਮੇਰੇ ਲੀਵਰ ਚ ਨੁਕਸ ਆ ਬਈ।
ਉਹ ਮੈਂ ਚੱਕ ਕੇ ਨਹੀਂ ਲਿਆ, ਕਾਰਡ ਤਾਂ
ਹਾਂ ਨਹੀਂ ਡਾਕਟਰ ਨੇ ਬਣਾ ਕੇ ਦਿੱਤਾ
ਯਾਰ, ਕਾਰ ਕਾਰ ਬਣਾ ਲਿਆ ਤੇ ਮੇਰੀ ਜ਼ਮੀਨ ਤੂੰ ਮੁੱਲ ਲੈ ਲਈ ਅਗਾਂਹ ਨੂੰ ਤਾਂ ਫਿਰ ਤੂੰ ਕਿਹਦੇ
ਬਣਿਆ ਵਾ, ਨਹੀਂ ਕਾਰਡ ਤਾਂ ਬਣਿਆ ਵਾ ਬਾਈ ਯਾਰ।
ਨਹੀਂ ਕਾਰਡ ਕਾਹਦਾ?
ਘਰੇ ਵੀ ਕਰੇਂਗਾ
ਕੀ ਕੀ ਨੁਕਸਾ ਇਹਨੂੰ?
ਇਹ ਤੇ ਵੀ ਟੱਟੀ ਪੈ ਸਕਦਾ ਗਾ, ਇਹਦੇ ਲੀਵਰ ਚ ਨੁਕਸ ਹੈਗਾ।
ਕਾਰਡ ਕੀ ਆ? ਨਹੀਂ ਕਾ ਇੱਕ ਮਿੰਟ, ਲੀਵਰ ਚ ਨੁਕਸਾ, ਕਾਰਡ ਕੀ ਕਾਹਦਾ ਬਣਾ ਕੇ ਦਿੱਤਾ?
ਬਈ ਇਹ ਨਾ ਸੁੱਤੇ ਪਈ ਦੀ ਟੱਟੀ ਕਿਤੇ ਬਿੱਡਾਂ ਦੇ ਨਿਕਲ ਜਾਂਦੀ ਆ, ਮੇਰੇ ਤਾਂ ਐ ਨੀ ਪਤਾ ਹੁਣ ਵੀ ਨਿਕਲੀ ਪਈ ਹੋਵੇ।
ਹੂੰ ਕਾਰਡ ਬਣਿਆ ਬੰਦੇ ਦੇ ਪ੍ਰੋਬਲਮ ਆ ਜਿਹੜੀ ਅਸਲ ਦੇ ਵਿੱਚ ਬਾਈ ਜੀ ਇਹ ਸਮਝਣੀ ਪਊ। ਹੁਣ ਵੇਖੋ ਇਹ ਕਹਿੰਦਾ ਮੇਰਾ ਤਾਂ ਕਾਰਡ ਬਣਿਆ ਕਿ ਮੈਂ ਬਹਿ ਸਕਦਾ, ਇਹਨੂੰ ਕੋਈ ਨੁਕਸਾ ਪ੍ਰੋਬਲਮ ਆ, ਕਹਿੰਦਾ ਮੈਨੂੰ ਇਹ ਪ੍ਰੋਬਲਮ ਕਈ ਵਾਰੀ ਸੁੱਤੇ ਨੂੰ ਵੀ ਹੋ ਜਾਂਦੀ ਹੈ, ਇਹਦੇ ਵਿੱਚ ਕੋਈ ਉਹ ਨਹੀਂ। ਬਾਈ ਜੀ ਫਿਰ ਤੁਸੀਂ ਇੰਨੀ ਬਹਿਸ ਤਾਂ ਕਰਨ ਦੀ ਲੋੜ ਨਹੀਂ ਸੀ, ਬਾਈ ਨੂੰ ਪਹਿਲਾਂ ਹੀ ਗੱਲ ਕਲੀਅਰ ਕਰ ਦਿੰਦੇ ਵੀ ਸਾਨੂੰ ਆਹ ਪ੍ਰੋਬਲਮ ਆ।
ਇਹਦਾ ਬਈ ਰਾਇ ਕਰੀ ਜਾਂਦਾ ਕਿ ਇਹਨੂੰ ਵੀਹ ਨਹੀਂ ਦੱਸਦਾ ਬਈ ਮੇਰਾ ਕਾਰਡ ਬਣਿਆ ਵੀ ਪੱਕਾ।
ਕਾਰਡ ਪਹਿਲਾਂ ਦੱਸਿਆ ਬਾਈ?
ਯਾਰ। ਬਾਈ ਇਹਨਾਂ ਨੂੰ ਜੇ ਪ੍ਰੋਬਲਮ ਸੀ ਤੇ ਘਰੋਂ ਡਾਇਪਰ ਲੈ ਕੇ ਨਿਕਲਦਾ ਜਵਾਕਾਂ ਨੂੰ।
ਹਾਂ ਡਾਇਪਰ ਤੂੰ ਡਾਇਪਰ ਲਾ,
ਇਹ ਯਾਰ ਉਹ ਗੱਲ ਤੇ ਤਾਂ ਨਹੀਂ ਮੈਂ ਇੱਥੇ ਲਾ ਦੇਣਾ ਗੱਡੀਆਂ ਬਾਹਲੀਆਂ ਆ ਜਾਣਗੀਆਂ ਇੱਥੇ।
ਨਹੀਂ ਬਾਈ, ਇਹ ਗੱਲ ਨਹੀਂ ਗੱਡੀਆਂ।
ਤੂੰ ਆਹੀ ਗੱਡੀ ਤੋਰ ਕੇ ਵਿਖਾ ਯਾਰ।
ਨਹੀਂ ਯਾਰ, ਨਹੀਂ ਲੜਦੇ ਬਾਈ, ਨਹੀਂ ਲੜ, ਉਹ ਨੀ ਯਾਰ, ਇਹ ਗੱਲ ਨਾ ਕਰ ਯਾਰ।
ਯਾਰ ਤੇਰੀ ਗੱਲ ਯਾਰ ਬਾਈ ਯਾਰ
ਨਹੀਂ ਨਹੀਂ, ਇਹ ਇਹ ਗੱਲ ਨਹੀਂ।
ਯਾਰ ਯਾਰ ਇਹਨੂੰ ਇਹਨੂੰ ਪਤਾ ਨੀ।
ਤੇਰੇ
ਯਾਰ ਮੇਰੀ ਗੱਲ ਸੁਣ ਇੱਕ ਮਿੰਟ, ਜੇ ਜੇ ਉਹਦੀ ਗੱਲ ਸਹੀ ਆ, ਜੇ ਤੈਨੂੰ ਪ੍ਰੋਬਲਮ ਆ, ਤੈਨੂੰ ਪੇ- ਪੇਟ ਦੀ ਕੋਈ ਪ੍ਰੋਬਲਮ, ਤੂੰ ਡਾਇਪਰ ਲਾ ਕੇ ਤੁਰਦਾ, ਵਿਆਹ ਵਾਲਾ ਕੰਮ ਆ ਤੇਰਾ।
ਹੋਊਗੀ ਕਾਰਵਾਈ।
ਬਈ ਮੇਰੀ ਗੱਲ ਸੁਣ ਲੈ, ਮੈਨੂੰ ਪਤਾ ਨਹੀਂ ਮੇਰੇ ਚਾਚੇ ਤਾਏ ਕਿੰਨੇ ਭੈੜੇ ਆ।
ਤੂੰ ਯਾਰ ਉਹਨੂੰ ਛੱਡ, ਜਿਹੜੀ ਗੱਲ ਆ ਉਹਦੇ ਤੇ ਆ, ਤੂੰ ਡਾਇਪਰ ਲਾ ਕੇ ਤੁਰਦਾ।
ਓਏ ਡੈਪਰ ਯਾਰ ਬਈ ਫਰੇਸ਼ ਦਾ ਟਰੱਕ ਲਵਾਉਣਾ ਪਊ ਮੈਨੂੰ ਘਰੇ ਯਾਰ।
ਹਾਂ
ਤੂੰ ਕੈਮਰਾ ਜਿਹਾ ਕਰ ਬੰਦ ਉਹਦਾ ਬਈ, ਵੇਖੀ ਫਿਰ ਅਸੀਂ
ਹੋਰ ਯਾਰ ਐਵੇਂ
ਨਹੀਂ, ਗੱਲ ਕੈਮਰੇ ਦੀ ਨਹੀਂ, ਤੁਹਾਨੂੰ ਪਤਾ ਆ, ਆਪਣਾ ਪੰਜ ਹਜ਼ਾਰ ਬੰਦਾ ਲਾਈਵ ਜੁੜਿਆ ਹੋਇਆ, ਤੁਹਾਡੀ ਬੇਇੱਜ਼ਤੀ ਬਹੁਤ ਹੋ ਜੇ ਕੈਮਰਾ ਬੰਦ
ਆਪੇ ਹੀ।
ਯਾਰ ਬੇ
ਕਰਾਇਆ।
ਤੇ ਹੁਣ ਵੀ ਤਾਂ ਬੇਇੱਜ਼ਤੀ ਹੋਈ ਜਾਂਦੀ ਆ ਸਾਡੀ।
ਬੇਇੱਜ਼ਤੀ ਹੈ ਸਾਡੀ ਤਾਂ ਯਾਰ।
ਬੇਇੱਜ਼ਤੀ ਨਹੀਂ, ਫਿਰ ਤੁਸੀਂ ਇਹ ਗੱਲ, ਫਿਰ ਤੂੰ ਇੱਕ ਮਿੰਟ, ਤੂੰ ਇਹਨੂੰ ਗੋਲੀ ਦਵਾਤੀ ਉੱਥੋਂ, ਜਿਹਨੂੰ ਕਬਜੀ ਸੀ ਕਬਜੀ ਦੋ ਦਿਨ ਹੋਰ ਰਹਿਣ
ਬੇਇੱਜ਼ਤੀ ਤਾਂ ਹੋ ਹੀ ਗਈ ਜਿਹੜੀ ਹੋਣ ਵਾਲੀ ਆ।
ਓਏ ਲੂਨਾ ਜਾਂ ਲਿਆਂਦਾ ਨਾ ਚੱਕ ਕੇ ਕਾਰਡ ਦੇ।
ਦਿੰਦਾ।
ਓਏ ਤੁਹਾਡੇ ਪ੍ਰਾਹੁਣੇ ਨੇ ਕੀਤਾ ਕੰਮ ਖਰਾਬ, ਉਹਨੇ ਕੋਕ ਪਿਆ ਜਿਹੜਾ ਤਾਂ ਮੇਰੇ ਵੀ ਵਿੱਚ ਨਿਕਲਣ ਵਾਲੀ ਹੋਈ ਪਈ ਆ।
ਕੋਕ ਕੀ ਭਾਵੇਂ ਜੋ ਤੁਸੀਂ ਐਵੇਂ ਕੰਮ ਉਹਦਾ ਤਾਂ ਇਹ ਬੰਦਾ ਤਾਂ ਆਪਾਂ ਗੱਲ ਕਵਾ ਕੇ ਕੁਛ ਨਹੀਂ।
ਨਹੀਂ, ਜਦੋਂ ਤੂੰ ਇਹਨੂੰ ਗੋਲੀ ਕਿਉਂ ਦਵਾਈ? ਇਹਨੂੰ ਦੋ ਦਿਨ ਕਬਜੀ ਹੋਰ ਹੋ ਲੈਣ ਦੇ, ਇਹ ਕਿਹੜਾ ਕਿਤੇ ਚੱਲ ਵੜਿਆ ਸੀ, ਵਿਆਹ ਹੋ ਜਾਂਦਾ, ਕਬਜੀ ਖੁੱਲ ਜਾਂਦੀ ਮੁੜ ਕੇ।
ਓ ਯਾਰ ਬਈ ਕਬਜੀ ਯਾਰ ਪਾਣੀ ਆ ਹੁਣ ਅਸੀਂ ਵੀ ਯਾਰ
ਔਰ ਕਾ ਵੇਖ ਲੈ, ਇਹਦਾ ਪਾਣੀ ਉੱਤੇ ਡੋਲੀ ਜਾਂਦਾ ਸਾਡਾ।
ਉੱਤੇ ਪਾਣੀ ਨਹੀਂ, ਇਹ ਤਾਂ ਗੱਲ ਹੈ।
ਕਾਰਵਾਈ ਕਰ ਸਕਦੇ, ਪਾਣੀ ਪਈ ਜਾਂਦਾ ਸਾਡੇ ਤੇ ਹੁਣ।
ਤੇ ਪਾਣੀ ਨਾਲ ਖੁਰਦਾ ਤੂੰ ਐ ਗੱਲਾਂ ਦੇ ਯਾਰ,
ਸਾਡੇ ਲੀੜੇ ਖਰਾਬ ਹੋਈ ਜਾਂਦੇ ਆਗੇ ਯਾਰ।
ਤੇ ਤੂੰ
ਮੇਰਾ ਵਾਹਣ ਯਾਰ, ਮੇਰੀ ਪਈ ਆ, ਤੁਸੀਂ ਆ ਕੇ ਇੱਥੇ
ਨਹੀਂ ਨਹੀਂ, ਮੈਨੂੰ ਇਹ ਗੱਲ ਦੱਸੋ ਇੱਕ ਮਿੰਟ ਬਾਈ ਜੀ,
ਤੇ ਟੱਟੀ ਨਾ
ਰੋਹ ਮਾਰਦੇ ਆ।
ਤੁਸੀਂ ਤੁਸੀਂ ਨਹੀਂ ਇੱਕ ਮਿੰਟ, ਤੁਸੀਂ ਵੀ ਅੱਧ ਚੋਂ ਟੱਟੀ ਉੱਠ ਖੜੇ, ਤੁਸੀਂ ਹੱਥ ਧੋਤੇ ਕਿਉਂ ਉਵੇਂ ਹੀ ਆ?
ਬਾਹਰ ਖੁਰਦਾ ਯਾਰ। ਯਾਰ ਹੱਥ ਤਾਂ ਮੋਟੇ ਮੋਟੇ ਜਿਹੇ ਧੋਤੇ ਆ ਬਈ।
ਮੋਟੇ ਮੋਟੇ ਹੱਥ ਧੋਤੇ ਗਏ ਆ, ਲਾੜੇ ਤੋਂ ਹੱਥ ਵੀ ਨਹੀਂ ਧੋਤੇ ਗਏ ਲੈਟਰਿਨ ਵਾਲੇ, ਕਿਉਂਕਿ ਉਦੋਂ ਨੂੰ ਹਾਕ ਵੱਜ ਗਈ, ਡਰ ਕੇ ਉੱਠ ਖੜਿਆ। ਹੱਥ ਤਾਂ ਧੋਣੇ ਸੀ ਤੂੰ,
ਹੱਥ ਤਾਂ ਯਾਰ ਬਈ ਯਾਰ ਧੋਣੀ ਨਹੀਂ ਤੇ ਓਏ ਐਂ ਕਰਨ ਲੱਗਾ ਬਈ ਯਾਰ।
ਜਿਹੜੀ ਤਾਂ ਮੇਰੀ ਵੀ ਚੜਾਤੀ ਬਾਈ ਯਾਰ।
ਤੂੰ ਬੈਠਾ ਨਹੀਂ ਸੀ।
ਹਲੇ ਤਾਂ ਮੈਂ ਐਂ ਕੀਤਾ ਸੀਗਾ ਤੇ ਐਂ ਉਦੋਂ ਹੀ ਹੋ ਗਿਆ ਮੈਂ ਤਾਂ ਬਾਜ
ਨਹੀਂ ਤੇਰੇ ਨਾਲ ਤਾਂ ਹੋ ਵੀ ਆਏ ਓਏ
ਵੇਖੋ ਚੀਜ਼ ਵੇਖੋ ਤੁਸੀਂ, ਅਸਲ ਦੇ ਵਿੱਚ ਬਾਈ ਤੂੰ ਜਿਹੜਾ ਉਹ ਗੱਲਬਾਤ ਜਿਹੜਾ ਕੰਮ ਕਰਨਾ ਸੀ ਉਹ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਸਕਿਆ। ਬਾਈ ਤੂੰ ਇਹਨੂੰ ਨਹੀਂ ਇਹ ਚੀਜ਼ ਦਵਾਉਣੀ ਸੀ ਯਾਰ।
ਬਾਈ ਮੈਨੂੰ ਕਿਹੜਾ ਪਤਾ ਸੀਗਾ, ਮੈਂ ਕਿਹੜਾ ਹੁਣ ਮੇਰੀ ਤਾਂ ਆਪ ਨੂੰ ਕੱਸ ਪੈ ਗਿਆ, ਮੈਂ ਕਿਹੜਾ ਮੈਂ ਤਾਂ ਕੋਈ ਗੋਲੀ ਵੀ ਨਹੀਂ ਲਈ, ਮੈਂ ਤਾਂ ਐ ਸੋਚਿਆ ਸੀ ਚੱਲ।
ਯਾਰ। ਤੇ ਤੂੰ ਨਾ ਬਿਨਾ ਮੇਰਾ ਤਾਂ ਚੱਲ ਜਾਂਦਾ ਵਿੱਚ ਤੇ।
ਓਏ ਮੈਂ ਤਾਂ ਤੇਰਾ ਹੀ ਸੋਚਿਆ ਸੀ ਭਰਾਵਾ, ਹੁਣ ਮੈਨੂੰ ਕੀ ਪਤਾ ਸੀ ਆ ਆ ਜਾਊਗਾ ਵਿੱਚ।
ਉਹ ਫਿਰ ਮੈਂ ਤਾਂ ਬੈਠੀ ਜਾਂਦਾ, ਉਹ ਮੈਂ ਤਾਂ ਬੈਠੀ ਜਾਂਦਾ ਸੀ ਫਿਰ।
ਹੁਣ
ਆਪਸ ਦੇ ਵਿੱਚ ਬਾਈ ਤੁਸੀਂ ਹੁਣ ਲੜੀ ਜਾਂਦੇ, ਇਹਦਾ ਕੋਈ ਫਾਇਦਾ ਨਹੀਂ। ਬਾਈ ਜੀ ਕੀ ਕਹਿਣਾ ਫਿਰ, ਤੁਹਾਨੂੰ ਇਸ ਗੱਲ ਦਾ ਸੱਚੀ ਇੰਨਾ ਦੁੱਖ ਲੱਗਿਆ?
ਬਈ ਦੁੱਖ ਲੱਗਣਾ ਹੀ ਆ ਯਾਰ। ਦੇਖ ਇਹ ਤਾਂ ਹੁਣ ਬਰਾਤਾਂ ਇਹ ਲੈ ਕੇ ਆ ਗਏ ਬਹਿ ਗਏ, ਇਹਨਾਂ ਨੂੰ ਤਾਂ ਲੱਗਦਾ ਕਿ ਛੋਟਾ ਜਿਹਾ ਕੰਮ ਆ।
ਹੂੰ ਹੂੰ
ਉਹ ਮੇਨ ਰੋਡ ਆ, ਦੇਖ ਲਓ ਤੁਸੀਂ ਇੱਥੋਂ ਦੀ ਮਕਾਨਾਂ ਕੀ
ਹਾਂ
ਆ ਟੰਗ ਓਏ।
ਹੂੰ ਨਹੀਂ ਰੱਖ ਬਾਈ ਰੱਖ।
ਕੀ ਕੀ ਕੁਛ ਨਿਕਲਦਾ ਇੱਥੋਂ ਯਾਰ, ਠੀਕ ਆ ਨਾ?
ਹਾਂ ਹੂੰ
ਤੇ ਜੇ ਮੈਂ ਬਣਾਉਣ ਲੱਗਾ ਤਾਂ ਮੇਰਾ ਤਾਂ ਇੱਥੇ ਕਾਰਖਾਨਾ ਲੱਗ ਜੂ ਟੱਟੀ ਦਾ, ਮੈਂ ਫਿਰ ਕਿੱਧਰ ਨੂੰ ਜਾਊਂਗਾ?
ਆ ਫਿਰ ਹਰੇਕ ਬੰਦਾ ਬਹਿ ਜੂਗਾ ਸਹੀ। ਆ ਪਾਣੀ ਯਾਰ ਬਾਈ ਆਏ ਕਿਉਂ ਛੱਡੇ, ਇਹਨੂੰ ਸਿੱਧਾ ਛੱਡ ਦਿੰਦਾ।
ਆ ਪਾਣੀ ਨੇ ਇਹਦਾ ਜਿਹੜਾ ਸਾਡਾ ਨੁਕਸਾਨ ਕਰਤਾ, ਸਾਰੀ ਗੱਡੀ ਤੇ ਰੀਬਨ ਪੱਟੇ ਗਏ ਆ।
ਓਏ
ਰੀਵਨ ਖੁੱਲ ਚੁੱਕਿਆ, ਮੈਂ ਕਹੂੰਗਾ ਕੈਮਰਾਮੈਨ ਨੂੰ ਮਾੜਾ ਨੇੜੇ ਹੋ ਕੇ ਦਿਖਾ।
ਚਾਲੀ ਹਜ਼ਾਰ,
ਬਰਾਤ ਪਹੁੰਚਣ ਤੋਂ ਪਹਿਲਾਂ ਹੀ ਜਿਹੜੇ ਰੀਵਨ ਆ ਉਹ ਖੁੱਲ ਚੁੱਕੇ ਨੇ।
ਤੂੰ ਪੱਤਰਕਾਰਾਂ ਇਹਦਾ ਇਹਦਾ ਇਨਸਾਫ ਦਵਾ ਪਹਿਲਾਂ ਤਾਂ ਸਾਨੂੰ
ਵੇਖੋ ਕੱਲਾ ਕੱਲਾ ਜਿਹੜਾ ਹੋ ਚੁੱਕਿਆ। ਹਾਂਜੀ,
ਮੇਰੀ ਗੱਲ ਸੁਣ, ਚਾਲੀ ਹਜ਼ਾਰ ਦੇ ਰੀਬਨ ਆ ਭਾਂ ਜੋ ਵੀਹ ਹਜ਼ਾਰ ਦੀ ਸਬਜ਼ੀ
ਸਾਨੂੰ ਪਹਿਲਾਂ ਇਹਦਾ ਇਨਸਾਫ ਦਵਾ।
ਚਾਲੀ ਹਜ਼ਾਰ ਦੇ ਰੀਵਨ ਕਾਹਦੇ, ਛੱਤੀ ਹਜ਼ਾਰ ਦੀ ਤਾਂ ਮਰੂਤੀ ਆ।
ਦੀ ਬਈ।
ਉਹ ਵੀਹ ਰੁਪਈਆਂ ਦਾ ਰੇਹ ਬਣਾ ਯਾਰ, ਦਸ ਰੁਪਈਆਂ ਦੀ ਟੇਪ ਆ
ਉਹ ਅਸੀਂ ਸ਼ਿੰਗਾਰ ਤੇ ਬਹੁਤ ਪੈਸਾ ਲਾਇਆ ਬਾਈ,
ਨਹੀਂ ਲਾਇਆ ਬਾਈ, ਉਹ ਮੰਨਦੇ ਆ, ਪਰ ਵੇਖੋ ਤੁਸੀਂ ਜਿਹੜਾ ਰੀਵਨ ਆ ਉਹ ਖੁੱਲ ਗਏ ਨੇ।
ਸਾਰੇ ਰੀਬਨ ਸਾਡੇ ਐ ਉੱਡੀ ਜਾਂਦੇ ਆ ਹਵਾ 'ਚ, ਇਹਦਾ ਮਸਲਾ ਕੌਣ ਹੱਲ ਕਰੂਗਾ?
ਇਹ ਕਰਾਂਗੇ, ਇੱਧਰ ਹੋਵੋ ਬਾਈ ਜੀ।
ਲੈ ਆ ਸਾਰੇ ਸਾਡੇ ਲੀੜੇ ਭਿਉਂਦੇ ਆਗੇ ਯਾਰ, ਸਾਰੇ ਲੀੜੇ ਭਿਉਂਦੇ
ਆ ਬਾਈ ਇਹ ਪਾਣੀ ਯਾਰ ਫੁਹਾਰਿਆਂ ਵਾਲਾ ਕਿਉਂ ਛੱਡਿਆ?
ਬਾਈ।
ਸਾਡੇ ਯਾਰ, ਕਮਾਲ ਹੋ ਗਈ ਇਹਦੀ ਯਾਰ।
ਇਹਦੇ ਪਿੱਛੇ ਇੱਕ ਰਾਜ ਆ, ਜਿਹੜਾ ਇਹਨਾਂ ਨੇ ਗੰਦ ਪਾਇਆ, ਉਹ ਜੀਵਾਣੂ ਫੈਲਦੇ ਆ, ਹਵਾ 'ਚ ਵੀ ਫੈਲ ਗਏ ਉਹ।
ਹਾਂ
ਉਹਨਾਂ ਨੂੰ ਦੂਰ ਕਰਨ ਲਈ ਇਹ ਫੁਹਾਰੇ ਛੱਡੇ ਵੇ ਆ।
ਓਏ
ਫੁਹਾਰੇ ਛੱਡੇ ਗਏ ਆ।
ਲੀੜਿਆਂ ਤੇ ਪਾਤੀ ਯਾਰ ਬਾਈ ਡਾੜ ਆ ਕੇ ਇਹਨੇ ਆਪਾਂ ਉੱਥੇ ਭਿੱਜ ਗਏ ਮੇਰੇ ਸਾਰੇ ਯਾਰ।
ਬਿਲਕੁਲ, ਅਸਲ ਦੇ ਵਿੱਚ ਇਹ ਵੀ ਨੁਕਸਾਨ ਹੋਇਆ, ਨਾਲ ਇਹ ਵੀ ਖੁੱਲ ਗਿਆ।
ਆ ਤੇਰੇ ਵੀ ਆਵੇ ਨਾਲ ਬੂਟਾਂ ਤੇ ਵੇਖਾ ਮੈਨੂੰ ਲੱਗਦਾ।
ਭੌਰੇ ਜੇ ਡਿੱਗੇ ਪਏ ਤੁਹਾਡੇ ਵੀ
ਹਾਂ
ਯਾਰ ਕੱਪੜੇ ਦਾ ਬਾਈ ਧੋਤੇ ਜਾਣਗੇ,
ਬੂਟਾਂ ਦੇ।
ਹੂੰ
ਜਿਹੜੀ ਚੀਜ਼ ਖਾਣੀ ਆ ਜਦੋਂ ਉਹ ਖਰਾਬ ਹੋ ਗਈ ਯਾਰ, ਉਹਦੀ ਤਾਂ ਇਹ ਗੱਲ ਹੀ ਨਹੀਂ ਕਰਦੇ।
ਬਿਲਕੁਲ, ਇਹ ਚੀਜ਼ ਵੀ ਬਾਈ ਸਮਝੋ ਯਾਰ।
ਬਾਈ ਹਜੇ ਤਾਂ ਹੋਈ ਵੀ ਨਹੀਂ, ਹਜੇ ਤਾਂ ਹੈ ਹੀ ਫੱਕ ਆ ਗਈ, ਹਜੇ ਤਾਂ ਪਨੀਰੀ ਉੱਗੀ ਜਾਂਦੀ ਇਹਦੀ।
ਮੇਰੀ ਗੱਲ ਸੁਣ ਬਾਈ, ਉਹ ਚੁੱਪ ਕਰ ਯਾਰ।
ਉਹਦੇ ਜੜਾਂ 'ਚ ਤਾਂ ਪਾਣੀ ਉਹ ਪੈ ਹੀ ਗਿਆ ਉਹਦੀ।
ਮੇਰੀ ਗੱਲ ਸੁਣ ਲੈ ਬਾਈ, ਰੇ ਪਾਉਂਦਾ ਨਹੀਂ ਤੂੰ ਇਹਦੇ ਚ?
ਹੂੰ
ਰੇ ਰੂੜੀਆਂ ਦਾ
ਰੇ ਨਹੀਂ ਪਾਉਂਦਾ, ਮੈਂ ਤੈਨੂੰ ਕਹੀ ਜਾਂਦਾ ਕਿ ਅਸੀਂ ਰੇਹਾਂ ਸਪਰੇਆਂ ਤੋਂ ਬਿਨਾਂ ਕਰਦੇ
ਉਹ ਖਸਮਾ
ਓਏ ਰੂੜੀ
ਆਂ ਦੀ
ਤੈਨੂੰ ਵਾਹਣ ਬਣਾਇਆ ਉਦੋਂ ਰੇ ਪਈ ਹੋਊਗੀ ਇਹਦੇ ਚ।
ਦੀ ਰੇ ਤਾਂ ਪਾਉਂਦਾ ਹੀਗਾ,
ਨਹੀਂ ਪਾਉਂਦੇ ਯਾਰ, ਅਸੀਂ ਅਸੀਂ ਐਂ ਤਿਆਰ
ਰੇ
ਰੂੜੀ ਦੀ ਰੇ ਤਾਂ ਪਾਉਂਦਾ
ਕਰਦੇ
ਨਹੀਂ ਪਾਉਂਦੇ ਹੋਣੇ
ਹੀ ਆ ਗੋ।
ਨਹੀਂ, ਇਹ ਵੀ ਰੱਬ ਤੋਂ ਚੱਕ ਕੇ ਲਿਆ ਇੰਨਾ ਕਵਾਣ ਸਬਜ਼ੀ ਜੋਗਾ ਰੱਬ ਤੋਂ ਚੱਕ ਕੇ ਲਿਆ।
ਬਾਈ, ਉਹ ਨਹੀਂ। ਹਾਂ,
ਫਿਰ
ਨਹੀਂ ਬਾਣ ਤਾਂ ਇੱਥੇ ਹੀ ਆ ਬਾਈ। ਉਹ ਅਗਲਾ ਹਰੇਕ ਬੰਦਾ ਆਪਦੇ ਤਰੀਕੇ ਨਾਲ ਚੀਜ਼ ਬੀਜਦਾ, ਹਰ ਇੱਕ ਨੂੰ ਹੀ ਹੁੰਦਾ ਵੀ ਮੇਰਾ ਇੱਕ ਨਾਮ ਹੋਵੇ, ਉਹਦਾ ਇੱਕ ਚੰਗਾ ਕੰਮ ਆ। ਇਹ ਚੀਜ਼ ਨੂੰ ਵੀ ਤਾਂ ਆਪਾਂ ਨੂੰ ਨਾਲ ਸਮਝਣਾ ਪਊ। ਹੁਣ ਤੁਹਾਡੇ ਸਾਹਮਣੇ ਆ ਜਿਹੜੀ ਇਹ ਗੱਲਬਾਤ ਆ, ਕਿਉਂਕਿ ਸਿਆਲ ਦੀ ਰੁੱਤ ਆ, ਸਰਦੀ ਦੀ ਰੁੱਤ ਆ ਜਿਹੜੀ ਉਹ ਚੱਲ ਪਈ ਆ। ਆਖਰਕਾਰ ਬਰਾਤਾਂ ਦਾ ਦੌਰ ਸ਼ੁਰੂ ਹੋ ਗਿਆ, ਦੂਰ ਨੇੜੇ ਸਭ ਨੇ ਜਾਣਾ ਹੁੰਦਾ, ਇਹ ਜ਼ਰੂਰ ਘਸਮਾਨ ਪੈਂਦਾ ਹੁੰਦਾ ਵਿਆਹਾਂ ਵਾਲੇ।
ਫੋਨ ਆ ਗਿਆ ਵੀ, ਚੁੱਪ ਚੁੱਪ ਕਰੀ। ਫੋਨ ਰੇ ਕਿਹਦਾ
ਕਾਹਦਾ ਫੋਨ ਆ ਗਿਆ?
ਪੁੱਛ ਤਾਂ ਲਈ
ਫੋਨ ਆਇਆ?
ਫੋਨ ਆ ਗਿਆ।
ਵੱਡੇ ਪਾਪੇ ਦਾ ਹੀ ਜਾਂਦਾ ਤੇਰਾ।
ਪਾਪੇ ਦਾ ਚੱਕ ਉਹਨੂੰ ਕਿ ਸਾਡਾ ਨਾ ਆਹ ਨਾਗੀ ਪਿੰਡ ਦੇ ਨਾਲ ਨਾ ਟਾਇਰ ਪੈਂਚਰ ਹੋ ਗਿਆ।
ਟਾਇਰ ਪੈਂਚਰ ਕੋ ਸਿੱਧੀ ਗੱਲ ਦੱਸ।
ਹੈਲੋ,
ਉਹ ਬਾਈ ਚੁੱਪ ਕਰ,
ਹਾਂਜੀ ਪਾਪਾ ਜੀ,
ਉਹ ਕਿ ਲਾਗੇ ਨਾਲ ਹੀ
ਨੇੜੇ ਹੀ ਆ ਜੀ, ਉਹ ਟਾਇਰ ਪੈਂਚਰ ਹੋ ਗਿਆ ਸੀਗਾ।
ਆ। ਦੱਸ ਨਾ ਸਿੱਧਾ ਉਹਨਾਂ ਨੂੰ ਕਿ ਕੀ ਟੱਟੀ ਕਰਕੇ ਤੁਸੀਂ
ਉਹ
ਉਹ ਕੱਟ ਦੇ, ਕੱਟ ਦੇ।
ਐ ਕੀਤਾ ਹੈਗਾ।
ਉਹ ਯਾਰ ਤੂੰ ਯਾਰ ਸਾਡੇ ਉੱਥੇ ਵੀ ਕੰਮ ਖਰਾਬ ਕਰਿਆ ਪੱਤਰਕਾਰਾ ਯਾਰ, ਕਮਾਲ ਹੋ ਗਈ, ਤੂੰ ਇਨਸਾਫ ਕਰਦਾ।
ਮੈਂ ਕੰਮ ਕਰਾਂ, ਮੈਂ ਤੁਹਾਡੀਆਂ ਬੈਠੂ ਜੜਾਂ 'ਚ ਮੈਂ।
ਮੇਰੀ ਗੱਲ ਸੁਣ ਲੈ ਬਈ, ਬੰਦੇ ਮੈਂ ਮੈਨੇ ਸੱਦ ਲੂੰਗਾ।
ਹੂੰ
ਇਹ ਕਹਿੰਦਾ ਨਾ ਮੇਰੇ ਵਿੱਚ ਟੱਟੀ ਬੈਠੀ ਆ, ਰਫਲ ਦੀ ਗੋਲੀ ਵੇਖੀ ਆ, ਐਡੇ ਐਡੇ ਮੋਟੇ ਸਾਰੇ ਵਣ ਤੇ ਲੀਂਡੀ ਦੇ ਦੇਣਗੇ ਇਹਨੂੰ ਇੱਥੇ।
ਹੂੰ ਹੂੰ ਹੂੰ
ਇਹਨੂੰ ਦਾ ਇਹਨੂੰ ਸਮਝਾ ਦੇ ਹਜੇ ਵੀ ਪਿਆਰ ਨਾਲ।
ਨਹੀਂ ਸਮਝਾ ਦੇ ਉਹਦਾ ਯਾਰ, ਉਹਦਾ ਆਖਰ ਨੁਕਸਾਨ ਹੋਇਆ, ਉਹ ਤਾਂ ਦੁੱਖ। ਹੁਣ ਤੁਸੀਂ ਗੱਡੀ ਲੈ ਕੇ ਚੱਲੇ ਹੋ, ਤੁਹਾਡੇ ਮਾੜੇ ਜਿਹੇ ਰੀਵਨ ਪੱਟੇ ਗਏ, ਤੁਹਾਨੂੰ ਕਿੰਨੀ ਔਖਾ ਆਈ, ਉਹਨੂੰ ਨਾ ਔਖਾ ਹੋਊਗੀ ਇਹ।
ਔਖ ਵੀ
ਤੇ ਅਸੀਂ ਤਾਂ ਇਹਦੇ ਨਾਲ ਰਾਜੀਨਾਮਾ ਕਰਨ ਨੂੰ ਫਿਰਦੇ ਆ, ਇਹ ਤਾਂ ਵਧੀ ਜਾਂਦਾ ਹੁਣ।
ਯਾਰ
ਬਾਈ ਦੱਸ ਕੀ ਚਾਹਣਾ ਕੀ ਆ,
ਮੇਰਾ ਵੀ ਮੁਆਵਜ਼ਾ ਦੇ ਦੇਣ, ਜਿੰਨੀ ਮੇਰੀ ਸਬਜ਼ੀ ਖਰਾਬ ਹੋਈ ਆ ਉਹਦਾ ਮੁਆਵਜ਼ਾ ਦੇ ਦੇਣ। ਇੱਕ ਤਾਂ ਰੁੱਤ ਨੰਗ ਰੁੱਤ ਲੰਘ ਹੀ ਹੋਣਾ, ਇਹ ਤੋਂ ਬਾਅਦ ਇਹ ਹੋਣਾ ਨਹੀਂ, ਛੇ ਮਹੀਨੇ ਖਾਲੀ ਪਈ ਰਹੂਗੀ।
ਕਿੰਨੇ ਰੁਪਈਆ?
ਕਿੰਨਾ ਮੁਆਵਜ਼ਾ ਕੀ ਚਾਹੀਦਾ ਤੁਹਾਨੂੰ?
ਮੈਨੂੰ ਵੀ ਲੱਖ ਰੁਪਈਆ ਇਹ ਦੇ ਦੇਣ, ਫੇਰ ਜਿੱਥੇ ਮਰਜ਼ੀ ਜਾਣ, ਵਿਆਹ ਕਰਾਉਣ, ਤਲਾਕ ਕਰਾਉਣ, ਕੁਛ ਮਰਜ਼ੀ ਕਰਨਾ।
ਹੂੰ ਲੱਖ ਲੱਖ ਰੁਪਈਆ ਬਾਈ।
ਦੇਖ ਲਾ
ਲੱਖ ਨੂੰ ਰੁਪਿਆ ਆਦਮੀ ਤੂੰ ਪੇਠਾ ਵੀ ਜਾਵੇ ਇੱਥੋਂ ਭਰ ਭਰ ਟਰੱਕ ਭੇਜਦਾ ਤੂੰ।
ਨਹੀਂ ਪੇਠਾ ਤੁਸੀਂ ਫਿਰ ਲੱਖ ਰੁਪਈਆ ਦੇ ਦਿਓ ਉਹਦਾ ਯਾਰ।
ਉਹ ਲੱਖ ਯਾਰ
ਬਾਈ ਯਾਰ ਵੇਖ ਤਾਂ ਲੈ, ਲੱਖ ਕੀ ਹੈਗਾ ਇਹ?
ਮੈਂ
ਤੀਹ ਹਜ਼ਾਰ ਰੁਪਿਆ ਤਾਂ ਅਸੀਂ ਖਰਚਾ, ਮੈਂ ਚੁੰਨੀ ਚੜਾਵਾ ਦਾ ਵਿਆਹ ਕੀਤਾ ਸੀ ਇਹਦਾ, ਲੱਖ ਰੁਪਿਆ ਨੂੰ ਦੇ ਦਗੇ ਸਾਰਾ ਤੀਹ ਕੁ ਹਜ਼ਾਰ ਰੁਪਿਆ ਆਇਆ।
ਵਿਆਹ ਦਾ ਕੀ ਖਰਚਾ? ਕਿੰਨਾ ਕਿੰਨਾ ਖਰਚਾ ਆਇਆ ਵਿਆਹ ਤੇ? ਤੀਹ ਹਜ਼ਾਰ ਰੁਪਈਆ ਵਿਆਹ ਤੇ ਖਰਚਾ ਆਇਆ ਇਸ ਮੁੰਡੇ ਦੇ ਵਿੱਚ, ਤੇ ਜਿਹੜਾ
ਪੱਚੀ ਸੌ ਚ ਤਾਂ ਅਸੀਂ ਲਿਆਂਦੀ ਹੈਗੀ ਸਾਰੀ ਤਿਆਰ।
ਓਏ ਇਹਦਾ ਆਪਣੀ ਆਪ ਦੀ ਆ ਓਏ, ਇਹਦਾ ਆਪਣੀ ਆਪ ਦੀ ਅਮਰੂਤੀ ਤਾਂ।
ਮੁਆਵਜ਼ਾ ਬਾਈ ਲੱਖ ਰੁਪਈਏ ਦਾ ਮੰਗ ਰਿਹਾ
ਚੱਲ ਕੋਈ ਨੀ,
ਹੈ।
ਬਈ ਯਾਰ ਮੇਰੀ ਗੱਲ ਸੁਣ ਲਾ, ਤੂੰ
ਹੁਣ ਕਹਿਣਾ ਤਾਂ
ਹੂੰ
ਐਂ ਕੋਈ ਬੜਾ ਵੱਡਾ ਇਹਨੇ ਪ੍ਰੋਜੈਕਟ ਨਹੀਂ ਬੀਜਿਆ, ਇਹ ਫਾਕਾ ਨਹੀਂ ਪਤਾ ਮੀਂਹ ਨਾ ਡੁੱਬ ਜੇ ਕੱਲ ਨੂੰ।
ਹੂੰ ਨਹੀਂ ਉਹ ਤਾਂ ਚੱਲ ਯਾਰ ਕੁਦਰਤੀ ਆ, ਪਰ ਅਗਲੇ ਨੂੰ ਹੁੰਦਾ ਤਾਂ ਹੈ ਨਾ ਇਸ
ਉਧਰ ਤੇ
ਇਹ ਵੀ ਤਾਂ ਕੁਦਰਤੀ ਆ, ਟੱਟੀ ਵੀ ਤਾਂ ਵੀ ਕੁਦਰਤੀ ਆ।
ਚੀਜ਼ ਦਾ।
ਰੁਪਈਆ ਆਪੇ ਨੂੰ ਲੈਣਾ ਚੁੱਪ ਕਰਕੇ ਤਿੰਨ ਸੌ ਲੈ ਲਾ,
ਹੂੰ
ਹਾਂ
ਏਦੂ ਵੱਧ ਅਸੀਂ ਨਹੀਂ ਦਿੰਦੇ।
ਤਿੰਨ ਸੌ ਰੁਪਈਏ ਦੇ ਵਿੱਚ ਜਿਹੜੀ ਇਹ ਪੂਰੀ ਗੱਲਬਾਤ ਨਿਬੜਨ ਨੂੰ ਇਹ ਹੋ ਰਹੀ ਆ ਬਾਈ, ਤਿੰਨ ਸੌ ਰੁਪਈਏ ਦੇ ਵਿੱਚ ਕਹਿੰਦੇ ਆ ਇਹ।
ਬਾਈ ਜਾਵਾਂ ਨੀ, ਆ ਖੜੀ ਆ ਇਹਨਾਂ ਦੀ ਆਲਟੋ, ਤੋੜ ਕੇ ਦਿਖਾਉਣ, ਤੋੜ ਕੇ ਦਿਖਾ ਦਿਓ
ਹੂੰ
ਮੈਂ ਪੱਤਰਕਾਰਾ ਉੱਤੇ ਚੜਾ ਦੂੰ,
ਇੱਥੇ। ਮੈਂ ਮੂਹਰੇ ਲੰਮਾ ਪੈ ਕੇ ਮਰੂ ਯਾਰ।
ਲੰਮਾ
ਨਹੀਂ ਉਤਾਂ ਨਹੀਂ ਬਾਈ,
ਮੈਂ ਉੱਤੇ
ਅਸੀਂ ਮਾਰ ਵੀ ਦੇਵਾਂਗੇ।
ਨਹੀਂ ਵੇਖੋ ਚੱਲ ਇੱਕ ਇਹ ਚੀਜ਼ ਆ, ਮੈਂ ਕਹਿਣਾ ਦਰਸ਼ਕਾਂ ਨੂੰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਅਸਲ ਦੇ ਵਿੱਚ ਇਹ ਫੈਸਲਾ ਹੋਣਾ ਕਿਵੇਂ ਚਾਹੀਦਾ, ਕਿਉਂਕਿ ਆਪਾਂ ਗੱਲਬਾਤ ਆ ਜਿਹੜੀ ਉਹ ਅੱਗੇ ਵੀ ਕਰਨੀ ਆ। ਕਿਉਂਕਿ ਤੁਸੀਂ ਇਸ ਤਰੀਕੇ ਨਾਲ ਕਰੋ ਬਾਈ ਜੀ, ਮੈਂ ਇਸ ਗੱਲ ਦੀ ਜ਼ਿੰਮੇਵਾਰੀ ਲੈਣਾ, ਠੀਕ ਆ, ਆਪਾਂ ਇਹਦੇ ਸਹੁਰਿਆਂ ਨਾਲ ਗੱਲ ਕਰ ਲੈਂਦੇ ਆ। ਵੇਖੋ ਉਹ ਤੁਹਾਡੇ ਪਿੰਡ ਦੇ ਲਾਗੇ ਆ।
ਬਾਈ ਤੂੰ ਯਾਰ ਫੇਰ ਉਹੀ ਗੱਲ ਯਾਰ।
ਨਹੀਂ ਇੱਕ ਮਿੰਟ ਬਾਈ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਉਹ ਕੀ ਕਹਿੰਦੇ ਆ, ਉਹਨਾਂ ਦਾ ਕੀ ਕਹਿਣਾ ਗਾ।
ਉਹ ਆਪਾਂ ਗੱਲਬਾਤ ਕਰ ਲਾਂਗੇ।
ਹਾਂ ਬਾਈ, ਠੀਕ ਆ ਬਾਈ, ਸਹੀ ਗੱਲ।
ਬਾਈ ਯਾਰ ਮੇਰੀ ਮੇਰੀ ਗੱਲ ਸੁਣ ਬਾਈ ਯਾਰ,
ਤੂੰ ਤਾਂ ਬੇਇੱਜ਼ਤੀ ਕਰਾਏਗਾ ਸਾਡੀ।
ਹਾਂ ਹੂੰ
ਆਪਾਂ ਚੱਲਦੇ ਆਂ ਵਿਆਹ ਦੇ ਸਾਰੀ ਹੁਣ ਪਕੌੜੇ ਪਕੂੜੇ ਖਾਣੇ ਉੱਥੇ ਬਹਿ ਗਏ ਆਪਾਂ।
ਤੇ ਪ- ਤੂੰ ਤਾਂ ਨਾ ਖਾਈ ਭਰਾਵਾ, ਤਾਂ ਇੱਥੋਂ ਤਾਂ ਇੱਥੋਂ ਤੱਕ ਨਹੀਂ ਆਇਆ ਗਿਆ, ਤੂੰ ਪਕੌੜੇ ਨਾ ਖਾਈ ਵਿਆਹ ਤੇ।
ਓ ਯਾਰ
ਤੂੰ ਨਾ ਆਪਦਾ ਮੂੰਹ ਮਿੱਠਾ, ਤੂੰ ਸਿਰਫ ਰੀਬਨ ਕੱਟਣਾ ਕੱਟਦੀ ਨਹੀਂ, ਕਿਸ ਤੋਂ ਹੋਰ ਕਟਾ ਦੀ। ਤੇਰੇ ਜਦੋਂ ਐਡਾ ਤੇਰਾ ਰੋਗ ਆ, ਸੁੱਤੇ ਪਏ ਦੀ ਨਿਕਲ ਜਾਂਦੀ ਆ, ਤੂੰ ਉੱਥੇ ਪਕੌੜੇ ਖਾ ਕੇ ਕੀ ਕਰਨਾ?
ਓ ਯਾਰ ਮੈਂ ਤਾਂ ਮੇਰੇ ਵਾਸਤੇ ਤਾਂ ਦੇਸੀ ਚੀਜ਼ਾਂ ਬਣਨਾ ਵੇ, ਆਪਾਂ ਤਾਂ ਖਾਣੀ ਵੀ ਨਹੀਂ ਰੋਟੀ, ਕੁਛ ਨਹੀਂ ਖਾਣਾ।
ਹੂੰ ਹੂੰ
ਮੈਂ ਸੁਣਿਆ ਹੀ ਕਹਿੰਦੇ ਆਪਾਂ ਨਾਲੇ ਤਾਂ ਉੱਥੇ ਬਹਿ ਕੇ ਗੱਲਬਾਤ ਕਰ ਲਾਂਗੇ ਚਾਰ ਬੰਦਿਆਂ 'ਚ।
ਬਾਈ ਜੀ ਕਰ ਲੈਨੇ ਆਪਾਂ ਇਹ ਗੱਲ ਨੂੰ ਤੁਸੀਂ।
ਚਲੋ ਬਾਈ ਚਲੋ, ਵਿਆਹ ਤੇ ਚਲੋ, ਮੈਂ ਇਹਨਾਂ ਦਾ ਕੱਢੂ ਜਲੂਸ ਉੱਥੇ।
ਲਓ ਜੀ, ਇਸ ਗੱਲ ਨੂੰ ਲੈ ਕੇ ਜਿਹੜਾ ਇਹ ਸਮਝੌਤਾ ਜਿਹੜਾ ਹੋਇਆ ਮੈਂ ਤੁਹਾਨੂੰ ਦਿਖਾ ਦੇਣਾ ਚਾਹਣਾ।
ਆਹ ਵੇਖ ਲਓ ਬਾਈ,
ਹੁਣ ਠੀਕ ਆ, ਫੈਸਲਾ ਓਕੇ ਆ?
ਆਪਾਂ ਦਾ ਫੈਸਲਾ ਪਕੌੜਿਆਂ ਦਾ ਭੁੱਖਾ ਇਹ
ਚੱਲ ਆ।
ਹਾਂ, ਨਹੀਂ ਪਕੌੜਿਆਂ ਦੇ ਚਲੋ
ਤਾਂ ਜਾਂਦਾ ਸਾਡੇ ਨਾਲ ਇਹ। ਆ ਜਾ ਬਾਈ
ਇਹ ਲੈ ਯਾਰ ਬਈ, ਗੱਲਾਂ ਕੀ ਕਰਦਾ ਕਰ।
ਵੇਖੋ ਹੁਣ, ਨਹੀਂ ਕੋਈ ਨਹੀਂ ਬਾਈ, ਨਹੀਂ ਨਹੀਂ ਚਲੋ ਚਲੋ ਬੈਠੋ।
ਇਹਨੂੰ ਬਾਈ ਤੂੰ ਆ ਕੇ ਨਾਲ
ਵੇਖੋ ਤੁਸੀਂ ਆ ਜਿਹੜੀ ਇੱਥੇ ਗੱਲ ਨਿਬੜੀ, ਆਖਰਕਾਰ ਇਹਨਾਂ ਦੇ ਸਹੁਰਿਆਂ ਦੇ ਘਰ ਚੱਲੇ ਆ ਆਪਾਂ, ਜਿਹੜਾ ਹੈਗਾ ਉੱਥੇ ਬਰਾਤ ਪਹੁੰਚਣੀ ਆ, ਠੀਕ ਆ। ਗੱਡੀ ਦੇ ਵਿੱਚ ਜਿਹੜੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦਿਖਾ ਰਿਹਾ ਮੈਂ ਤੁਹਾਨੂੰ, ਜਿਹੜਾ ਉਹ ਦਿਖਾ ਰਹੇ ਨੇ। ਵੇਖੋ ਬੈਠ ਰਿਹਾ ਉਹ ਬਾਈ ਵੀ ਬੈਠ ਰਿਹਾ ਜਿਹਦੇ ਖੇਤ ਦੇ ਵਿੱਚ ਇਹ ਇਹਨਾਂ ਨੇ ਘਟੀਆ ਕੰਮ ਕੀਤਾ, ਠੀਕ ਆ। ਲਓ ਤੇ ਸਹੁਰਿਆਂ ਦੇ ਵਿੱਚ ਜਿਹੜਾ ਇਹਨਾਂ ਨੇ ਉੱਥੇ ਪਹੁੰਚਣਾ, ਉੱਥੇ ਆਪਾਂ ਤੁਹਾਨੂੰ ਦੂਜੇ ਪਾਰਟ ਦੇ ਵਿੱਚ ਦਿਖਾਵਾਂਗੇ ਤੇ ਤੁਹਾਨੂੰ ਦਿਖਾ ਰਹੇ ਆ ਜਿਹੜੀ ਗੱਲਬਾਤ ਆ। ਕੈਮਰਾਮੈਨ ਨੂੰ ਕਹੂੰਗਾ ਮੈਂ ਤਸਵੀਰਾਂ ਜਿਹੜੀਆਂ ਸਿੱਧੀਆਂ ਦਿਖਾਈਆਂ ਜਾਣ ਦਰਸ਼ਕਾਂ ਦੇ ਤੱਕ। ਹਰ ਵੀਡੀਓ ਦੇ ਵਿੱਚ ਆਪਾਂ ਮਨੋਰੰਜਨ ਕਰਨਾ ਹੁੰਦਾ, ਠੀਕ ਆ ਨਾ। ਤੇ ਦੇਖੋ ਗੱਡੀ ਸਟਾਰਟ ਹੋ ਰਹੀ ਆ, ਤੁਰਨੀ ਆ ਹੁਣ।
ਆ ਜਾਂਦੇ ਆ ਬਾਈ, ਕਿਉਂ ਬਣਾ ਲਿਆ ਨਾ।
ਜੀ ਜੀ ਉਹਨੇ ਮੈਨੂੰ ਲੈ ਜਾਓ, ਉਹ ਆ ਜਾ, ਆ ਜਾ, ਲੈ ਜਾਓ, ਲੈ ਜਾਓ, ਰੋਕ ਲਓ, ਰੋਕ ਲਓ, ਰੋਕ ਲਓ, ਰੋਕੋ, ਰੋਕੋ।